ਸੋ ਐਵਰੀ ਈਅਰ ਇੱਕ ਹਜ਼ਾਰ ਪਲੱਸ ਜਿਹੜੇ ਸਟੂਡੈਂਟਸ ਨੇ ਸਾਡੇ ਕੋਲ Ielts ਔਰ ਪੀਟੀਈ ਕਰਦੇ ਨੇ, ਔਰ ਜਿਹੜੇ ਕੀ ਹੈਗੇ ਨੇ ਪੰਜ ਸੌ ਪਲੱਸ ਜਿਹੜੇ ਅਸੀਂ ਵੀਜ਼ਾ ਲੈਂਦੇ ਆ ਆਸਟ੍ਰੇਲੀਆ, ਕੈਨੇਡਾ, ਯੂਕੇ, ਨਿਊਜ਼ੀਲੈਂਡ ਦੇ ਵਿੱਚ।
ਕੈਨੇਡਾ ਦੀ ਮੈਂ ਜੇ ਗੱਲ ਕਰਾਂ ਤਾਂ ਕਿੰਨੇ ਕੁ ਚੈਲੰਜਸ ਰਹਿੰਦੇ ਨੇ ਬੱਚਿਆਂ ਦੇ? ਚਲੋ ਵੀਜ਼ਾ ਤਾਂ ਮਿਲ ਜਾਂਦਾ, ਕੰਮ ਨਹੀਂ ਮਿਲਦਾ, ਇਹ ਵਾਕਈ ਸੱਚ ਗੱਲ ਹੈ ਜਾਂ ਫਿਰ ਰੂਮਰਸ ਹੀ ਨੇ?
ਮੋਸਟਲੀ ਕੀ ਹੈਗਾ, ਕੈਨੇਡਾ ਦੇ ਵਿੱਚ ਜਿਹੜਾ ਬੱਚਾ ਹੈ ਨਾ, ਇਸ ਟਾਈਮ ਤੇ ਬਹੁਤ ਜ਼ਿਆਦਾ ਪਹੁੰਚ ਚੁੱਕਿਆ ਹੈ ਇੰਟਰਨੈਸ਼ਨਲ ਸਟੂਡੈਂਟਸ, ਹੈ ਨਾ? ਤਾਂ ਉਹਦੇ ਵਿੱਚੋਂ ਜਿਹੜਾ ਅੱਠ ਲੱਖ ਸਟੂਡੈਂਟ ਹੈ ਨਾ, ਉਹ ਬਿਜ਼ਨਸ ਕੈਟਾਗਰੀ ਦੇ ਵਿੱਚ ਗਿਆ। ਇੱਕ ਪੁਆਇੰਟ ਦੋ ਪੰਜ ਪਰਸੈਂਟ ਉਹਦਾ ਜਿਹੜਾ ਗਿਆ, ਉਹ ਟ੍ਰੇਡ ਕੋਰਸ ਜਾਂ ਹੈਲਥ ਕੇਅਰ ਦੇ ਪ੍ਰੋਗਰਾਮ ਦੇ ਵਿੱਚ ਗਿਆ।
ਮੈਨੂੰ ਲੱਗਦਾ ਕਿ ਜਿੱਥੇ ਬੱਚਿਆਂ ਦਾ ਕਸੂਰ ਆ, ਉੱਥੇ ਕਿਤੇ ਨਾ ਕਿਤੇ ਏਜੰਟਸ ਦਾ ਵੀ ਕਸੂਰ ਹੈ ਕਿ ਉਹ ਇੰਨੇ ਬੱਚਿਆਂ ਨੂੰ ਇੱਕ ਪਾਸੇ ਹੀ ਭੇਜੀ ਜਾ ਰਹੇ ਨੇ, ਕਿਉਂਕਿ ਉਹਨਾਂ ਦਾ ਵੀ ਕੰਮ ਹੈ ਕਿਤੇ ਨਾ ਕਿਤੇ ਮੈਨੂੰ ਲੱਗਦਾ ਗਾਈਡ ਕਰਨਾ।
ਮੈਂ ਸਟਾਰਟਿੰਗ ਦੇ ਵਿੱਚ ਜਦੋਂ ਸਟਾਰਟ ਕੀਤਾ ਸੀ ਨਾ, ਮੇਰਾ ਮਿਸ਼ਨ ਇਹੀ ਸੀਗਾ ਕਿ ਵੀ ਮੈਂ ਬੱਚੇ ਨੂੰ ਪ੍ਰੋਪਰ ਗਾਈਡ ਕਰਨਾ ਕਿ ਤੂੰ ਕਿਹੜਾ ਕੋਰਸ ਲੈਣਾ, ਕਿਹੜੀ ਕਾਲਜ ਲੈਣਾ, ਕਿਹੜੀ ਯੂਨੀਵਰਸਿਟੀ ਜਾਣੀ ਹੈ, ਜਿੱਥੇ ਤੈਨੂੰ ਪੀਆਰ ਈਜ਼ੀ ਹੈ, ਜਿੱਥੇ ਤੈਨੂੰ ਜਿੱਥੇ ਤੇਰੇ ਅਕਮੋਡੇਸ਼ਨਸ ਦਾ ਐਕਸਪੈਂਸਸ ਘੱਟ ਨੇ, ਹੈ ਨਾ? ਪਰ ਬੱਚਾ ਨਾ ਉਹ ਐਗਰੀ ਨਹੀਂ ਕਰਦਾ। ਬੱਚੇ ਨੂੰ ਇਹ ਲੱਗਦਾ ਕਿ ਮੈਂ ਆਪਦੇ ਫਰੈਂਡਸ ਕੋਲ ਜਾਂ ਆਪਦੇ ਰਿਲੇਟਿਵ ਦੇ ਕੋਲ ਹੀ ਜਾਣਾ।
ਬੱਚਿਆਂ ਨੂੰ ਕੈਨੇਡਾ ਜਾਣਾ ਚਾਹੀਦਾ ਹੈ।
ਜਿਹੜੇ ਮੈਰਿਡ ਨੇ, ਉਹ ਆਪਦੇ ਸਪਾਊਸ ਦੇ ਨਾਲ ਮਾਸਟਰ ਡਿਗਰੀ ਤੇ ਜਾ ਸਕਦੇ ਨੇ। ਪਲੱਸ ਜੋ ਟਵੈਲਥ ਨੇ, ਉਹ ਵਧੀਆ ਟ੍ਰੇਡ ਕੋਰਸ ਲੈ ਕੇ, ਇੰਨੇ ਸਾਰੇ ਪਬਲਿਕ ਕਾਲਜ ਨੇ ਕੈਨੇਡਾ ਦੇ ਵਿੱਚ, ਹੈ ਨਾ, ਉਹਨਾਂ ਦੇ ਵਿੱਚ ਨੰਬਰ ਆਫ ਟ੍ਰੇਡ ਕੋਰਸ ਨੇ, ਉਹਨਾਂ ਦੇ ਵਿੱਚ ਐਡਮਿਸ਼ਨ ਲੈ ਕੇ ਉਹ ਜਾ ਸਕਦੇ ਨੇ। ਉਹ ਆਪਦਾ ਅੱਛਾ ਤਰੀਕੇ ਨਾਲ ਸਟੱਡੀ ਵੀ ਕਰ ਸਕਦੇ ਨੇ ਔਰ ਆਪਣਾ ਜਿਹੜਾ ਹੈਗਾ ਉੱਥੇ ਵਰਕ ਵੀ ਕਰ ਸਕਦੇ ਆ ਅਤੇ ਅੱਛਾ ਅਰਨ ਵੀ ਕਰ ਸਕਦੇ।
ਕਿਹੜੇ ਬੱਚਿਆਂ ਨੂੰ ਪ੍ਰੈਫਰੈਂਸ ਹੈ ਜਿਹੜੀ ਆਸਟ੍ਰੇਲੀਆ ਨੂੰ ਦੇਣੀ ਚਾਹੀਦੀ ਹੈ?
ਆਸਟ੍ਰੇਲੀਆ ਤਾਂ ਨਾ ਆਲਵੇਜ਼ ਥੋੜ੍ਹਾ ਸਟ੍ਰਿਕਟ ਹੀ ਰਿਹਾ ਹੈਗਾ ਇੰਟਰਨੈਸ਼ਨਲ ਸਟੂਡੈਂਟਸ ਨੂੰ ਲੈ ਕੇ। ਉਹਦੀ ਆਪਣੀ ਇੱਕ ਪਾਲਿਸੀ ਹੁੰਦੀ ਹੈ, ਜਿੱਦਾਂ non medical, medical, commerce stream ਦੇ ਸਟੂਡੈਂਟਸ ਨੇ, ਉਹ ਆਸਟ੍ਰੇਲੀਆ ਦੇ ਵਿੱਚ ਜਾਂਦੇ ਨੇ। ਬਟ ਅਗਰ ਇਹ ਪ੍ਰੋਫਾਈਲ ਦਾ ਬੱਚਾ ਆਸਟ੍ਰੇਲੀਆ ਦੇ ਵਿੱਚ ਜਾ ਰਿਹਾ ਤਾਂ ਪਚਾਨਵੇਂ ਪਰਸੈਂਟ ਬੱਚੇ ਦਾ ਵੀਜ਼ਾ ਮਿਲਦਾ ਹੀ ਮਿਲਦਾ।
ਦੋਸਤੋ, ਤੁਸੀਂ Rozana Spokesman ਦੇਖ ਰਹੇ ਹੋ ਤੇ ਮੈਂ ਸ਼ਸ਼ਮ ਨਾਗਰਾ ਤੁਹਾਡੇ ਸਾਰਿਆਂ ਦਾ ਸਵਾਗਤ ਕਰਦਾ। ਹਮੇਸ਼ਾ ਸਾਡੀ ਇਹ ਕੋਸ਼ਿਸ਼ ਰਹਿੰਦੀ ਹੈ ਕਿ ਜਿਹੜੇ ਬੱਚੇ ਆਪਣੇ ਸੁਪਨੇ ਪੂਰੇ ਕਰਨ ਦੇ ਲਈ, ਪੜ੍ਹਨ ਦੇ ਲਈ, ਵਸਣ ਦੇ ਲਈ ਵਿਦੇਸ਼ਾਂ ਦੇ ਵਿੱਚ ਜਾਣਾ ਚਾਹੁੰਦੇ ਨੇ, ਤਾਂ ਉਹਨਾਂ ਦੇ ਜਿਹੜੇ ਕਈ ਮਨ ਦੇ ਵਿੱਚ ਸਵਾਲ ਹੁੰਦੇ ਨੇ ਕਿ ਕਿਹੜਾ ਕੋਰਸ ਉਹਨਾਂ ਨੂੰ ਕਰਨਾ ਚਾਹੀਦਾ ਹੈ, ਕਿਹੜਾ ਦੇਸ਼ ਜਿਹੜਾ ਉਹਨਾਂ ਦੇ ਲਈ ਚੰਗਾ ਹੈ, ਜਾਂ ਫਿਰ ਤਮਾਮ ਤਮਾਮ ਤਰ੍ਹਾਂ ਦੇ ਉਹਨਾਂ ਦੇ ਦਿਮਾਗ ਦੇ ਵਿੱਚ ਸਵਾਲ ਹੁੰਦੇ ਨੇ। ਉਹਨਾਂ ਸਵਾਲਾਂ ਦੇ ਜਵਾਬ ਲੱਭਣ ਦੇ ਲਈ, ਖੋਜਣ ਦੇ ਲਈ ਅੱਜ ਅਸੀਂ ਸੰਗਰੂਰ ਪਹੁੰਚੇ ਹਾਂ, ਜਿੱਥੇ ਮੇਰੇ ਨਾਲ ਬਲੈਕ ਸਟੋਨ ਇਮੀਗ੍ਰੇਸ਼ਨ ਦੇ ਡਾਇਰੈਕਟਰ ਹਰਵਿੰਦਰ ਕੌਰ ਜੀ ਮੌਜੂਦ ਨੇ। ਸਭ ਤੋਂ ਪਹਿਲਾਂ ਮੈਮ ਤੁਹਾਡਾ ਸਵਾਗਤ ਹੈ।
ਹਾਂ, thank you so much.
ਅੱਛਾ, ਪਹਿਲਾਂ ਤਾਂ ਮੈਨੂੰ ਲੱਗਦਾ ਕਿ ਆਪਣੀ ਅੱਜ ਸਪੋਕਸਮੈਨ ਤੇ ਪਹਿਲੀ ਇੰਟਰਵਿਊ ਹੈ, ਸਾਡੇ ਦਰਸ਼ਕ ਦੇ ਨਾਲ ਵੀ ਤੁਹਾਡੀ ਜਾਣ ਪਛਾਣ ਜ਼ਰੂਰੀ ਹੈ, ਮੇਰੇ ਨਾਲ ਵੀ।
ਬਿਲਕੁਲ ਜੀ, ਬਿਲਕੁਲ।
ਮੈਂ ਚਾਹੂੰਗਾ ਕਿ ਪਹਿਲਾਂ ਤਾਂ ਇਹ ਦੱਸ ਦਿਓ ਕਿ ਕਦੋਂ ਬਲੈਕ ਸਟੋਨ ਦੀ ਜਿਹੜੀ ਇਹਦੀ ਸਥਾਪਨਾ ਕਦੋਂ ਹੋਈ, ਕਦੋਂ ਤੁਸੀਂ ਇਸ ਇਮੀਗ੍ਰੇਸ਼ਨ ਨੂੰ ਸ਼ੁਰੂ ਕੀਤਾ?
ਸੋ ਬਲੈਕ ਸਟੋਨ ਅਸੀਂ ਸਟਾਰਟ ਕੀਤਾ ਹੈ ਦੋ ਹਜ਼ਾਰ ਉੱਨੀ ਦੇ ਵਿੱਚ, ਔਰ ਜਿਹੜੀ ਸੰਗਰੂਰ ਦੇ ਵਿੱਚ ਇਹਦਾ ਹੈੱਡ ਆਫਿਸ ਹੈ, ਔਰ ਇਹਦੀ ਦੋ ਬ੍ਰਾਂਚਸ ਹੋਰ ਨੇ, ਮਤਲਬ ਬਰਨਾਲਾ ਔਰ ਜੰਮੂ ਦੇ ਵਿੱਚ।
ਬਿਲਕੁਲ। ਅੱਛਾ, ਇਸ ਤੋਂ ਇਲਾਵਾ ਜੇ ਮੈਂ ਹਰਵਿੰਦਰ ਕੌਰ ਹੋਰਾਂ ਦੀ ਗੱਲ ਕਰਾਂ, ਤੁਸੀਂ ਦੋ ਹਜ਼ਾਰ ਉੱਨੀ ਦੇ ਵਿੱਚ ਇਮੀਗ੍ਰੇਸ਼ਨ ਇੰਡਸਟਰੀ ਦੇ ਵਿੱਚ ਆਏ। ਉਦੋਂ ਪਹਿਲਾਂ ਜੇ ਤੁਹਾਡੀ ਸਟੱਡੀ ਦੀ ਗੱਲ ਕਰਾਂ ਮੈਂ, ਤਾਂ ਉਸ ਤੋਂ ਪਹਿਲਾਂ ਕੀ ਸਟੱਡੀ ਕੀਤੀ ਹੈ, ਜਾਂ ਉਸ ਤੋਂ ਬਾਅਦ ਕੀ ਇਹ ਤੁਹਾਡਾ ਫਸਟ ਬਿਜ਼ਨਸ ਹੈ, ਜਾਂ ਇਸ ਤੋਂ ਪਹਿਲਾਂ ਵੀ ਤੁਸੀਂ ਕੋਈ ਜੌਬ ਕੀਤੀ ਹੈ, ਕੋਈ ਕੰਮ ਕੀਤਾ ਹੈ?
ਸੋ ਇਸ ਦੇ ਵਿੱਚ ਇਹ ਹੈ ਕਿ ਮੈਂ ਦੋ ਹਜ਼ਾਰ ਚੌਦਾਂ ਦੇ ਵਿੱਚ ਮੇਰੀ ਗ੍ਰੈਜੂਏਸ਼ਨ ਕੰਪਲੀਟ ਹੋਈ। ਸੋ ਗ੍ਰੈਜੂਏਸ਼ਨ ਤੋਂ ਬਾਅਦ ਆਪਣੀ ਬੀਟੈਕ ਤੋਂ ਬਾਅਦ ਸਿਕਸ ਮੰਥ ਦੀ ਟ੍ਰੇਨਿੰਗ ਹੁੰਦੀ ਹੈ। ਉਹ ਸਿਕਸ ਮੰਥ ਦੀ ਟ੍ਰੇਨਿੰਗ ਦੇ ਡਿਊਰਿੰਗ ਮੈਂ ਜੌਬ ਕੀਤੀ ਥੋੜ੍ਹੀ, ਜਿਸ ਦੇ ਵਿੱਚ ਮੈਂ ਚੰਡੀਗੜ੍ਹ ਦੇ ਵਿੱਚ ਸੀਗੀ ਔਰ ਮੈਂ ਉੱਥੇ ਉੱਥੇ ਕਾਫੀ ਉਸ ਟਾਈਮ 'ਤੇ ਬੂਮ ਸੀਗਾ ਇਮੀਗ੍ਰੇਸ਼ਨ ਇਮੀਗ੍ਰੇਸ਼ਨ ਆਫਿਸਸ ਦਾ। ਸੋ ਉੱਥੇ ਮੈਂ ਇੱਕ ਇੰਸਟੀਟਿਊਟ ਦੇ ਵਿੱਚ ਜੌਬ ਕੀਤੀ ਥੋੜ੍ਹਾ ਟਾਈਮ, ਐਂਡ ਆਫਟਰ that ਮੈਂ ਆਪਣੀ ਐਮਟੈਕ ਸਟਾਰਟ ਕੀਤੀ, ਐਂਡ ਐਮਟੈਕ ਤੋਂ ਬਾਅਦ ਮੈਂ ਐਜ਼ ਏ ਪ੍ਰੋਫੈਸਰ ਰਹੀ ਔਰ ਉਸ ਤੋਂ ਬਾਅਦ ਫਿਰ ਮੈਂ ਮੇਰੀ ਮੈਰਿਜ ਤੋਂ ਬਾਅਦ ਮੈਂ ਆਪਣਾ ਇਹ ਬਿਜ਼ਨਸ ਸਟਾਰਟ ਕੀਤਾ।
ਅੱਛਾ, ਤੁਸੀਂ ਪ੍ਰੋਫੈਸਰ ਵੀ ਰਹੇ ਹੋ ਇਸ ਇੰਡਸਟਰੀ ਤੇ ਆਉਣ ਤੋਂ ਪਹਿਲਾਂ?
ਬਿਲਕੁਲ, ਮੈਂ ਇਲੈਕਟ੍ਰੋਨਿਕਸ ਐਂਡ ਕਮਿਊਨੀਕੇਸ਼ਨ ਦੇ ਵਿੱਚ ਪ੍ਰੋਫੈਸਰ ਸੀਗੀ।
ਕਿੰਨਾ ਕੁ ਟਾਈਮ ਤੁਸੀਂ ਉਹ ਜੌਬ ਕੀਤੀ?
ਅੱਠ ਟੂ ਨੌਂ ਮੰਥ ਮੈਂ ਜੌਬ ਕੀਤੀ, ਬਟ ਜਦੋਂ ਮੇਰੀ ਮੈਰਿਜ ਡਿਸਾਈਡ ਹੋ ਗਈ ਸੀਗੀ, ਅੰਗੇਜਮੈਂਟ ਮੇਰੀ ਹੋਈ, ਤਾਂ ਉਦੋਂ ਮੈਂ ਆਪਣਾ ਡਿਸਾਈਡ ਆਲਰੇਡੀ ਕਰ ਚੁੱਕਿਆ ਸੀਗਾ ਕਿ ਮੈਨੂੰ ਇਹੀ ਬਿਜ਼ਨਸ ਕਰਨਾ ਹੈ।
ਅੱਛਾ, ਇਹੀ ਕਿਉਂ?
ਸੋ ਇਹੀ ਕਿਉਂ? ਕਿਉਂਕਿ ਚੰਡੀਗੜ੍ਹ ਦੇ ਵਿੱਚ ਨਾ ਇਹ ਉਸ ਟਾਈਮ 'ਤੇ ਬਹੁਤ ਜ਼ਿਆਦਾ ਟਰੈਂਡ, ਇੱਕ ਹਿਸਾਬ ਦਾ ਟਰੈਂਡ ਹੈ, ਮਤਲਬ ਕਿ ਹੁੰਦਾ ਨਾ ਕਿ ਹਰ ਕੋਈ ਬੰਦਾ, ਜਿੱਦਾਂ ਪੰਜਾਬ ਦੇ ਵਿੱਚ ਕੋਈ ਵੀ ਚੀਜ਼ ਸਟਾਰਟ ਹੁੰਦੀ ਹੈ ਤਾਂ ਹਰ ਕੋਈ ਬੰਦਾ ਉਹਨੂੰ ਸਟਾਰਟ ਕਰਨ ਲੱਗ ਜਾਂਦਾ ਹੈ ਨਾ ਕਿ ਆਪਾਂ ਸਭ ਨੇ ਉਹੀ ਕਰਨਾ। ਬਟ ਮੈਂ ਜਦੋਂ ਦੇਖਿਆ ਕਿ ਮੈਂ ਜਦੋਂ ਜੌਬ ਕੀਤੀ ਤਾਂ ਮੇਰਾ ਨਾ ਥੋੜ੍ਹਾ ਥੋੜ੍ਹਾ ਇੰਟਰਸਟ ਪੈਣਾ ਸ਼ੁਰੂ ਹੋ ਗਿਆ ਥੋੜ੍ਹਾ ਕਿ ਫਿਰ ਮੈਂ ਬਹੁਤ ਹੀ ਜ਼ਿਆਦਾ ਡੀਪਲੀ ਪੜ੍ਹਨ ਲੱਗ ਗਈ ਹੈ ਨਾ, ਔਰ ਮੈਂ ਦੇਖਿਆ ਕਿ ਕਿ ਇਹ ਬਹੁਤ ਅੱਛਾ ਹੈ ਕਿ ਆਪਾਂ ਕਿਸੇ ਬੱਚੇ ਨੂੰ ਇੰਟਰਨੈਸ਼ਨਲ ਸਟੱਡੀ ਕਰਨ ਲਈ ਭੇਜ ਰਹੇ ਹਾਂ, ਪਲੱਸ ਉਹਦੇ ਨਾਲ ਬੱਚੇ ਦਾ ਜਿਹੜਾ ਫਿਊਚਰ ਬਣ ਰਿਹਾ ਹੈ ਨਾ। ਤਾਂ ਕਾਫੀ ਚੀਜ਼ਾਂ ਰਿਲੇਟ ਹੋਈਆਂ ਅਤੇ ਮੈਨੂੰ ਸਟਾਰਟਿੰਗ ਤੋਂ ਇਹੀ ਸੀਗਾ ਕਿ ਮੈਂ ਆਪਣਾ ਬਿਜ਼ਨਸ ਕਰਾਂ ਹੈ ਨਾ। ਔਰ ਮੈਨੂੰ ਫਿਰ ਜਦੋਂ ਮੈਂ ਇਸ ਲਾਈਨ ਦੇ ਵਿੱਚ ਆਈ ਗਈ ਤਾਂ ਮੈਨੂੰ ਲੱਗਿਆ ਕਿ ਕਿਉਂ ਨਾ ਮੈਨੂੰ ਇਹੀ ਚੂਜ਼ ਕਰਨਾ ਚਾਹੀਦਾ। ਔਰ ਬਟ ਜਦੋਂ ਮੈਂ ਇਹਦੇ ਬਾਰੇ ਡਿਸਾਈਡ ਕੀਤਾ ਤਾਂ ਮੈਂ ਆਪਣੀ ਇੰਗੇਜਮੈਂਟ ਤੋਂ ਬਾਅਦ ਮੈਂ ਮੇਰੇ ਹਸਬੈਂਡ ਨੂੰ ਕਿਹਾ ਕਿ ਮੈਨੂੰ ਇਹ ਬਿਜ਼ਨਸ ਸਟਾਰਟ ਕਰਨਾ, ਤਾਂ ਉਹਨਾਂ ਨੂੰ ਲੱਗਿਆ ਕਿ ਨਹੀਂ, ਜਿੱਦਾਂ ਕਿ ਸਭ ਦਾ ਆਉਂਦਾ ਕਿ ਇਹ ਤਾਂ ਫਰੋਡ ਕੰਮ ਹੈ ਹੈ ਨਾ, ਤਾਂ ਸਭ ਕਹਿੰਦੇ ਕਿ ਨਹੀਂ, ਇਹ ਤਾਂ ਵੀ ਬੜਾ ਹੀ ਫਰੋਡ ਹੈ, ਵੀ ਹਰਵਿੰਦਰ ਨਹੀਂ ਨਹੀਂ ਇਹ 'ਚ ਠੱਗੀ ਵਾਲਾ ਕੰਮ ਹੈ, ਵੀ ਇਹਦੇ ਵਿੱਚ ਤੂੰ ਨਹੀਂ ਜਾਣਾ ਹੈ ਨਾ।
ਹਾਂ ਬਿਲਕੁਲ, ਠੱਗੀ ਠੋਰੀ ਵਾਲਾ ਕੰਮ ਹੈ
ਸੋ ਮੈਂ ਉਹਨਾਂ ਨੂੰ ਥੋੜ੍ਹਾ ਦੱਸਿਆ ਕਿ ਨਹੀਂ, ਮੈਂ ਮੈਨੂੰ ਇਹ ਨੌਲੇਜ ਹੈ, ਹਾਂ ਬਿਲਕੁਲ ਵੀ ਨੌਲੇਜ ਹੈ, ਔਰ ਵੀ ਦੋ ਤਰ੍ਹਾਂ ਦਾ ਕੰਮ ਹਰ ਜਗ੍ਹਾ 'ਤੇ ਆ, ਠੱਗੀ ਜ਼ਰੂਰੀ ਨਹੀਂ ਹੈਗਾ ਕਿ ਇਮੀਗ੍ਰੇਸ਼ਨ ਲਾਈਨ ਦੇ ਵਿੱਚ ਹੀ ਹੈ ਹੈ ਨਾ, ਹਰ ਇੱਕ ਬਿਜ਼ਨਸ ਦੇ ਵਿੱਚ ਵੀ ਠੱਗੀ ਹੈਗੀ ਹੈ, ਚਾਹੇ ਹੋਸਪਿਟਲ 'ਚ ਲਾ ਲਓ, ਕਾਲਜਾਂ 'ਚ ਲਾ ਲਓ, ਸਕੂਲਾਂ 'ਚ ਲਾ ਲਓ ਹੈ ਨਾ, ਮਤਲਬ ਕਿ ਇੱਕ ਨੋਰਮਲ ਸ਼ੋਪ 'ਤੇ ਵੀ ਠੱਗੀ ਹੋ ਸਕਦੀ ਹੈ ਹੈ ਨਾ।
ਕਿ ਸਾਫ ਸੁਥਰੇ ਤਰੀਕੇ ਨਾਲ। ਬਿਲਕੁਲ।
ਤਾਂ ਵੀ ਇਹ ਨਹੀਂ ਹੈਗਾ ਕਿ ਆਪਾਂ ਉਹ ਠੱਗੀ ਵਾਲੇ ਪਾਸੇ ਨਹੀਂ ਜਾਣਾ। ਮੈਂ ਮੈਂ ਮਤਲਬ ਕਿ ਇੱਕ ਪ੍ਰੋਫੈਸ਼ਨਲੀ ਤਰੀਕੇ ਨਾਲ ਕੰਮ ਕਰਨਾ ਚਾਹੁੰਦੀ ਹਾਂ। ਅਤੇ ਆਲਮੋਸਟ ਤੁਹਾਨੂੰ ਪਤਾ ਕਿ ਐਜ਼ ਏ ਇੱਕ ਫੀਮੇਲ ਜਦੋਂ ਕੋਈ ਬਿਜ਼ਨਸ ਦੀ ਗੱਲ ਕਰਦੀ ਹੈ ਤਾਂ ਜਿਹੜੀ ਆਪਣੇ ਪੰਜਾਬੀ ਫੈਮਲੀਜ਼ ਹੁੰਦੀਆਂ ਨੇ ਉਹਨਾਂ ਦੇ ਮਨ 'ਚ ਇਹੀ ਹੁੰਦਾ ਹਮੇਸ਼ਾ ਕਿ ਕਿਉਂ ਨਾ ਕਿ ਗੌਰਮੈਂਟ ਜੋਬ ਕੀਤੀ ਜਾਵੇ ਹੈ ਨਾ। ਤਾਂ ਮੇਰੀ ਫੈਮਿਲੀ ਟੋਟਲੀ ਅਗੇਂਸਟ ਹੋ ਗਈ ਮੇਰੇ ਕਿ ਨਹੀਂ, ਤੂੰ ਬਿਜ਼ਨਸ 'ਚ ਨਹੀਂ ਜਾਣਾ, ਤੂੰ ਪੀ ਐਚ ਡੀ ਕਰਨੀ ਹੈ।
ਅੱਛਾ,
ਤਾਂ ਪੀ ਐਚ ਡੀ ਦਾ ਜਦੋਂ ਡਿਸਾਈਡ ਹੋਇਆ ਤਾਂ ਮੈਂ, ਹਾਂ ਟੀਚਿੰਗ ਵਾਲੀ ਲਾਈਨ ਹੈ, ਤਾਂ ਅੰਗੇਜਮੈਂਟ ਹੋਈ ਹੋਈ ਸੀ, ਸਾਰੇ ਕਹਿ ਰਹੇ ਸੀ ਵੀ ਨਹੀਂ ਕਿ ਬਹੁਤ ਇਹ ਤਾਂ ਸ਼ਰਮ ਦੀ ਗੱਲ ਹੋਊਗੀ ਕਿ ਵੀ ਤੂੰ ਕਿਹੜੀ ਲਾਈਨ ਚੂਜ਼ ਕਰ ਰਹੀ ਹੈ ਹੈ ਨਾ।
ਕਿ ਉਹੀ ਪ੍ਰੋਫੈਸਰ, ਉਹ ਟੀਚਿੰਗ ਵਾਲੀ ਲਾਈਨ ਠੀਕ ਹੈ।
ਤਾਂ ਮੇਰੇ ਹਸਬੈਂਡ ਨੇ ਮੈਨੂੰ ਸਪੋਰਟ ਕੀਤਾ ਅਤੇ ਉਹਨਾਂ ਨੇ ਮਤਲਬ ਕਿ ਮੇਰੀ ਫੈਮਿਲੀ ਨੂੰ, ਮਤਲਬ ਕਿ ਖੁਦ ਦੀ ਫੈਮਿਲੀ ਤੋਂ ਫੈਮਿਲੀ ਨੂੰ ਤਾਂ ਕਨਵਿੰਸ ਕੀਤਾ ਹੀ ਕੀਤਾ, ਬਟ ਉਹਨਾਂ ਨੇ ਮੇਰੀ ਫੈਮਿਲੀ ਨੂੰ ਵੀ ਕਨਵਿੰਸ ਕੀਤਾ ਔਰ ਮੇਰੇ ਬ੍ਰਦਰ ਸਿਸਟਰ ਨੂੰ, ਸਭ ਨੂੰ ਕਨਵਿੰਸ ਕੀਤਾ ਤੇ ਉਹਨਾਂ ਨੇ ਕਿਹਾ ਕਿ ਆਪਾਂ ਬਿਜ਼ਨਸ ਸਟਾਰਟ ਕਰਦੇ ਹਾਂ। ਤਾਂ ਦੋ ਹਜ਼ਾਰ ਅਠਾਰਾਂ ਦੇ ਵਿੱਚ, ਉੱਨੀ ਤੋਂ ਪਹਿਲਾਂ ਦੋ ਹਜ਼ਾਰ ਅਠਾਰਾਂ ਦੇ ਵਿੱਚ ਮੈਂ ਬਹੁਤ ਸਮਾਲ ਜਿਹਾ ਬਿਜ਼ਨਸ ਕੀਤਾ ਸੀਗਾ, ਜਿਹਦੇ ਵਿੱਚ ਮੈਂ ਬਹੁਤ ਛੋਟੀ ਜਿਹੀ ਇਨਵੈਸਟਮੈਂਟ ਕੀਤੀ ਸੀ ਐਜ਼ ਏ ਹੈ ਨਾ, ਔਰ ਦੇਖਿਆ ਕਿ ਮੈਂ ਇਹਨੂੰ ਕਿੰਨਾ ਕੁ ਗਰੋ ਕਰਦੀ ਹਾਂ। But within the eight to nine month ਬਹੁਤ ਅੱਛਾ ਰਿਸਪੌਂਸ ਮਿਲਿਆ ਮੈਨੂੰ। ਤੇ
ਤੁਸੀਂ ਹੁਣ ਇਹਨੂੰ ਬਿਲਕੁਲ ਇਕੱਲੇ ਚਲਾਉਂਦੇ ਹੋ ਜਾਂ ਹਸਬੈਂਡ ਦੀ ਵੀ ਨਾਲ?
ਹਸਬੈਂਡ ਮੇਰੇ ਗਵਰਨਮੈਂਟ ਜੌਬ ਤੇ ਨੇ, ਸੋ ਮੈਂ ਇਹਨਾਂ ਮੈਂ ਮੇਰੇ ਇੱਕ ਬਿਜ਼ਨਸ ਪਾਰਟਨਰ ਵੀ ਨੇ ਇਸ ਦੇ ਇਸ ਦੇ ਵਿੱਚ, ਠੀਕ ਹੈ। ਔਰ ਮੈਨੂੰ ਦੋਨੋਂ ਤਰਫ ਤੋਂ ਸਪੋਰਟ ਮਿਲ ਰਹੀ ਹੈ, ਐਜ਼ ਅ ਬਿਜ਼ਨਸ ਪਾਰਟਨਰ ਦੀ ਤਰਫ ਤੋਂ ਵੀ ਤੇ ਹਸਬੈਂਡ ਦੀ ਤਰਫ ਤੋਂ ਵੀ।
ਪਰ ਚਲਾਉਂਦੇ ਤੁਸੀਂ ਇਹਨੂੰ ਰਨ ਰਨ ਆਪ?
ਅੱਛਾ, ਹਾਂ, ਮੈਂ ਰਨ ਅਪ ਕਰ ਰਹੀ
ਅੱਛਾ, ਜੇ ਮੈਂ ਗਰੋਥ ਦੀ ਗੱਲ ਕਰਾਂ ਜਾਂ ਫਿਰ ਹੁਣ ਤੱਕ ਕਿੰਨੇ ਕੁ ਬੱਚਿਆਂ ਦਾ ਜਿਹੜਾ ਤੁਸੀਂ ਵੀਜ਼ਾ ਲਗਵਾ ਚੁੱਕੇ ਹੋ, ਜਾਂ ਫਿਰ ਸਕਸੈਸ ਰੇਟ ਦੀ ਮੈਂ ਗੱਲ ਕਰਾਂ ਤਾਂ ਬਲੈਕ ਸਟੋਨ ਦਾ ਕਿੰਨਾ ਕੁ ਸਕਸੈਸ ਰੇਟ ਹੈ?
ਹਾਂ। ਸੋ ਐਵਰੀ ਈਅਰ ਇੱਕ ਹਜ਼ਾਰ ਪਲੱਸ ਜਿਹੜੇ ਸਟੂਡੈਂਟਸ ਨੇ ਸਾਡੇ ਕੋਲ Ielts ਔਰ ਪੀਟੀਈ ਕਰਦੇ ਨੇ, ਔਰ ਜਿਹੜੇ ਕੀ ਹੈਗੇ ਨੇ ਪੰਜ ਸੌ ਪਲੱਸ ਜਿਹੜੇ ਅਸੀਂ ਵੀਜ਼ਾ ਲੈਂਦੇ ਆ Australia, Canada, U K, New Zealand ਦੇ ਵਿੱਚ।
ਓਕੇ, ਮਤਲਬ ਤਿੰਨ ਕੰਟਰੀਜ਼ ਦੇ ਵਿੱਚ ਤੁਸੀਂ ਸਟੱਡੀ ਵੀਜ਼ਾ ਨੂੰ ਡੀਲ ਕਰਦੇ ਹੋ
ਮੇਨ, ਹਾਂ ਬਿਲਕੁਲ, ਮੇਨ ਅਸੀਂ ਕੈਨੇਡਾ ਔਰ ਆਸਟ੍ਰੇਲੀਆ ਤੇ ਫੋਕਸ ਕਰਦੇ ਹਾਂ, ਬਟ ਯੂਕੇ ਵੀ ਅਸੀਂ ਨਾਲ ਕਰ ਰਹੇ ਹਾਂ, ਬਟ ਜਿਹੜਾ ਮੇਨ ਫੋਕਸ ਆ, ਜਿਹੜਾ ਮੇਨ ਸਾਡਾ ਸਟੂਡੈਂਟ ਜਾਂਦਾ, ਉਹ ਕੈਨੇਡਾ ਔਰ ਆਸਟ੍ਰੇਲੀਆ 'ਚ ਜਾ ਰਿਹਾ।
ਅੱਛਾ, ਪਹਿਲਾਂ ਜਿਹੜੇ ਮੈਂ ਬੱਚਿਆਂ ਦੇ ਸਵਾਲ ਬਾਅਦ ਦੇ ਵਿੱਚ ਪੁੱਛੂੰਗਾ, ਪਹਿਲਾਂ ਮੈਂ ਤੁਹਾਡੇ ਬਾਰੇ ਜਾਣਨਾ ਜ਼ਰੂਰ ਚਾਹੁੰਦਾ, ਕਿਉਂਕਿ ਦਰਸ਼ਕਾਂ ਦਾ ਵੀ ਇਹ ਜਾਣਨਾ ਜ਼ਰੂਰੀ ਹੋ ਜਾਂਦਾ ਕਿ ਜਿਹਨੂੰ ਅਸੀਂ ਆਪਣੇ ਚੈਨਲ ਤੇ ਜਿਹੜਾ ਟਾਈਮ ਦੇ ਰਹੇ ਹਾਂ ਕਿ ਉਹ ਕੌਣ ਨੇ। ਮੈਂ ਇਹ ਜਾਣਨਾ ਚਾਹੂੰਗਾ ਕਿ ਜਦੋਂ ਤੁਸੀਂ ਇਮੀਗ੍ਰੇਸ਼ਨ ਇੰਡਸਟਰੀ ਸ਼ੁਰੂ ਕੀਤੀ, ਹੁਣ ਤੱਕ ਤੁਸੀਂ ਇਸ ਇਮੀਗ੍ਰੇਸ਼ਨ ਇੰਡਸਟਰੀ ਦੀਆਂ ਕੀ ਜਿਹੜੀਆਂ ਚੰਗੀਆਂ ਗੱਲਾਂ ਜਾਂ ਮਾੜੀਆਂ ਗੱਲਾਂ ਤੁਹਾਨੂੰ ਲੱਗਦਾ ਹੋਵੇ ਕਿ ਯਾਰ ਕਦੇ ਲੱਗਦਾ ਹੈ ਕਿ ਇਹ ਇੰਡਸਟਰੀ ਠੀਕ ਨਹੀਂ ਹੈ ਜਾਂ ਫਿਰ ਆਪਾਂ ਇਸ ਤਰੀਕੇ ਨਾਲ ਇਸ ਲਾਈਨ ਤੇ ਚੱਲ ਸਕਦੇ ਹਾਂ, ਕਦੇ ਆਉਂਦਾ ਇੱਦਾਂ ਦਾ ਦਿਨ ਕਿ ਜਾਂ ਜਦੋਂ ਪਿੱਛੇ ਮੁੜ ਕੇ ਦੇਖਦੇ ਹੋ ਤਾਂ ਖੁਸ਼ ਹੋ ਕਿ ਇਹ ਬਿਲਕੁਲ ਸਹੀ ਉਸ ਵੇਲੇ ਜਿਹੜਾ ਫੈਸਲਾ ਲਿਆ ਸੀ?
ਟੂ ਬੀ ਓਨੈਸਟ, ਮੈਨੂੰ ਇਦਾਂ ਲੱਗਦਾ ਕਿ ਮੈਂ ਬਿਲਕੁਲ ਰਾਈਟ ਡਿਸੀਜਨ ਲਿਆ ਸੀਗਾ। ਬਹੁਤ ਅੱਛੀ ਇੰਡਸਟਰੀ ਹੈ ਇਹ, ਬਹੁਤ ਜਲਦੀ ਤੁਹਾਡੀ ਗਰੋਥ ਹੁੰਦੀ ਹੈ। ਬਟ ਇਹੀ ਗੱਲ ਹੈ ਕਿ ਉਹ ਕੋਈ ਕੋਈ ਵੀ ਲਾਈਨ ਤੁਸੀਂ ਚੂਜ਼ ਕਰ ਲਓ, ਜੇ ਤੁਸੀਂ ਜੈਨੂਅਨ ਕੰਮ ਕਰ ਰਹੇ ਹੋ ਔਰ ਟਰਾਂਸਪੇਰੈਂਸੀ ਦੇ ਨਾਲ ਕੰਮ ਕਰਦੇ ਹੋ ਨਾ, ਤਾਂ ਇਹ ਬਹੁਤ ਅੱਛੀ ਲਾਈਨ ਹੈ, ਠੀਕ ਹੈ। ਬਹੁਤ ਸਾਰੇ ਇਦਾਂ ਦੇ ਸਟੂਡੈਂਟਸ ਨੇ ਜਿਨ੍ਹਾਂ ਦੇ ਸੁਪਨੇ ਪੂਰੇ ਹੁੰਦੇ ਨੇ ਸਾਡੇ ਦੇ ਥਰੂ, ਹੈ ਨਾ, ਔਰ ਬਹੁਤ ਸਾਰੇ ਇਦਾਂ ਦੇ ਪੇਰੈਂਟਸ ਨੇ ਜਿਹੜੇ ਚਾਹੁੰਦੇ ਨੇ ਕਿ ਸਾਡਾ ਬੱਚਾ ਕਾਬਿਲ ਬਣ ਜੇ।
ਕੋਈ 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 ਅਜਿਹਾ ਇੰਸੀਡੈਂਟ ਕਿ ਬੱਚੇ ਦਾ ਕਿਸੇ ਦਾ ਵੀਜ਼ਾ ਲੱਗਿਆ ਹੋਵੇ ਜਾਂ ਕਿਸੇ ਦੀ ਜ਼ਿੰਦਗੀ ਬਣ ਗਈ ਹੋਵੇ, ਉਹਨੇ ਤੁਹਾਨੂੰ ਕੋਈ ਅਜਿਹੀ ਗੱਲ ਬੋਲੀ ਹੋਵੇ ਜਾਂ ਆਖੀ ਹੋਵੇ ਵੀ ਤੁਸੀਂ ਲੱਗਦਾ ਹੋਵੇ ਕਿ ਹਾਂ ਯਾਰ ਇਸ ਇੰਡਸਟਰੀ 'ਚ ਆਏ ਤਾਂ ਚੰਗਾ ਕੀਤਾ?
ਮਤਲਬ ਕਿ ਕੋਈ ਨਹੀਂ, ਮਤਲਬ ਕਿ ਸੱਤਰ ਟੂ ਅੱਸੀ ਪਰਸੈਂਟ ਇਦਾਂ ਦੇ ਪੇਰੈਂਟਸ ਨੇ ਜੋ ਮੇਰੇ ਨਾਲੋਂ ਦਿਲੋਂ ਅਟੈਚ ਹੋਏ ਹੋਏ ਨੇ, ਹਨਾ, ਜੋ ਮੈਨੂੰ ਬਹੁਤ ਰਿਸਪੈਕਟ ਕਰਦੇ ਨੇ ਮੇਰੀ ਔਰ ਮਤਲਬ ਕਿ ਮੇਰੇ ਕੰਮ ਦੀ, ਹਨਾ।
ਅੱਛਾ,
ਔਰ ਪਲੱਸ ਕਿ ਜਦੋਂ ਉਹ ਦੇਖਦੇ ਨੇ ਕਿ ਉਹਨਾਂ ਦਾ ਬੱਚੇ ਦਾ ਜਦੋਂ ਵੀਜ਼ਾ ਆਉਂਦਾ ਹੈਗਾ, ਹਨਾ, ਤਾਂ ਉਹ ਇੰਨੀਆਂ ਦੁਆਵਾਂ ਦੇ ਕੇ ਜਾਂਦੇ ਨੇ, ਤਾਂ ਉਸ ਟਾਈਮ ਬਹੁਤ ਅੱਛਾ ਲੱਗਦਾ ਕਿ ਯਾਰ ਨਹੀਂ, ਆਪਾਂ ਬਹੁਤ ਬੱਚਿਆਂ ਦਾ ਫਿਊਚਰ ਬਣਾ ਰਹੇ ਹਾਂ। ਹਾਲਾਂਕਿ ਜਿਹੜੇ ਬਾਹਰ ਵਾਲੇ ਸਟੂਡੈਂਟਸ ਨੇ ਉਹਨਾਂ ਦੀ ਤਾਂ ਗੱਲ ਡਿਫਰੈਂਟ ਹੀ ਹੈ, ਬਟ ਜਦੋਂ ਮੇਰੇ ਆਪਦੇ ਫੈਮਿਲੀ ਮੈਂਬਰ ਹੀ ਜਾਂਦੇ ਨੇ ਮੇਰੇ ਥਰੂ, ਹੈ ਨਾ, ਅਤੇ ਉਹ ਮੈਨੂੰ ਐਪਰੀਸ਼ੀਏਟ ਕਰਦੇ ਨੇ ਅਤੇ ਜਾਂ ਮੈਨੂੰ ਦੁਆਵਾਂ ਦਿੰਦੇ ਨੇ, ਹੈ ਨਾ, ਕਿ ਅੱਛਾ ਹੋਇਆ ਤੁਸੀਂ ਸਾਡੀ ਜ਼ਿੰਦਗੀ ਬਣਾਤੀ ਹੈ ਨਾ, ਤਾਂ ਉਦੋਂ ਹੋਰ ਵੀ ਜ਼ਿਆਦਾ ਅੱਛਾ ਲੱਗਦਾ ਕਿ ਤੁਹਾਨੂੰ ਇੱਕ ਬਾਹਰ ਵਾਲੇ ਹੀ ਨਹੀਂ ਸਪੋਰਟ ਕਰ ਰਹੇ, ਤੁਹਾਨੂੰ ਇੱਕ ਫੈਮਿਲੀ ਵੀ ਸਪੋਰਟ ਕਰ ਰਹੀ ਹੈ।
ਅੱਛਾ, ਇਹ ਸਵਾਲ ਮੈਂ ਹਰੇਕ ਇਮੀਗ੍ਰੇਸ਼ਨ ਨੂੰ ਪੁੱਛਦਾ ਹੁੰਦਾ ਜੇ ਕੋਈ ਵੀ ਕਿਤੇ ਵੀ ਮੈਨੂੰ ਮੌਕਾ ਮਿਲੇ, ਕਿ ਕਦੇ ਕੋਈ ਇੱਦਾਂ ਦਾ ਇੰਸੀਡੈਂਟ ਹੋਇਆ ਕਿ ਕੋਈ ਬੱਚਾ ਆਇਆ ਹੋਵੇ ਤੁਹਾਡੇ ਕੋਲੇ, ਤੁਸੀਂ ਉਹਨੂੰ ਕਹਤਾ ਹੋਵੇ ਕਿ ਤੇਰਾ ਇੱਥੇ ਹੀ ਚੰਗਾ ਸਰਦਾ, ਤੈਨੂੰ ਬਾਹਰ ਜਾਣ ਦੀ ਲੋੜ ਨਹੀਂ,
ਯੈਸ, ਮੈਂ ਬਿਲਕੁਲ ਇੱਦਾਂ ਕਹਿੰਦੀ ਹਾਂ, ਕਿਉਂਕਿ ਨਾ ਅੱਜ ਕੱਲ੍ਹ ਕੀ ਹੋਇਆ, ਜਿੱਦਾਂ ਮੈਂ ਤੁਹਾਨੂੰ ਪਹਿਲਾਂ ਹੀ ਕਿਹਾ ਸੀਗਾ ਕਿ ਪੰਜਾਬ ਦੇ ਵਿੱਚ ਇਹ ਚੀਜ਼ ਹੈਗੀ ਆ ਕਿ ਜਦੋਂ ਇੱਕ ਚੀਜ਼ ਦੇ ਵਿੱਚ ਪਿੱਛੇ ਪੈ ਜਾਂਦੇ ਆ ਨਾ, ਤਾਂ ਉਦੋਂ ਪਿੱਛੇ ਪੈ ਜਾਂਦੇ ਨੇ, ਹੈ ਨਾ।
ਉਹ ਪਿੱਛੇ ਹੀ ਪੈ ਜਾਂਦੇ
ਸੋ ਅੱਜ ਕੱਲ੍ਹ ਨਾ ਇੰਨੇ ਸਾਰੇ ਗੌਰਮੈਂਟ ਇੰਪਲੋਇਜ਼ ਆਉਂਦੇ ਨੇ, ਅੱਛੇ ਅੱਛੇ ਬੈਂਕ ਜਿਹੜੀ ਜੋਬ ਕਰਦੇ ਨੇ, ਹਾਂ ਬਿਲਕੁਲ ਆਉਂਦੇ ਨੇ, ਔਰ ਇੰਨੀ ਇੰਨੀ ਅੱਛੀ ਉਹਨਾਂ ਕੋਲ ਇੱਥੇ ਲੈਂਡ ਹੈ, ਬਹੁਤ ਅੱਛਾ ਉਹ ਰਹਿ ਰਹੇ ਨੇ, ਹੈ ਨਾ, ਤਾਂ ਆਉਂਦੇ ਨੇ ਜੀ।
ਉਹ ਵੀ ਤੁਹਾਡੇ ਕੋਲੇ ਆਉਂਦੇ ਨੇ ਬਾਹਰ ਜਾਣ ਲਈ?
ਮਤਲਬ ਕਿ ਲੇਟੈਸਟ ਮੇਰੇ ਕੋਲ ਅੱਜ ਟੀਚਰਸ ਵੀ ਆ ਰਹੇ ਨੇ, ਹੈ ਨਾ, ਕਿ ਵੀ ਅਸੀਂ ਤਾਂ ਜੀ ਬਾਹਰ ਜਾਣਾ।
ਅੱਛਾ,
ਤਾਂ ਉਸ ਟਾਈਮ 'ਤੇ ਨਾ ਮੈਂ ਮਤਲਬ ਕਿ ਹਰ ਇੱਕ ਗੌਰਮੈਂਟ ਇੰਪਲੋਏ ਨੂੰ ਮਨਾ ਕਰਦੀ ਹਾਂ ਕਿ ਤੁਸੀਂ ਨਾ ਜਾਓ।
ਹੂੰ
ਮੈਂ ਸਿਰਫ ਆਪਾਂ ਬਾਹਰ ਉਹ ਜਾਵੇ ਜਿਹਦਾ ਇੱਥੇ ਆਪਾਂ ਨੂੰ ਲੱਗਦਾ ਕਿ ਇਹਦਾ ਕੁਛ ਨਹੀਂ ਬਣ ਰਿਹਾ, ਠੀਕ ਹੈ। ਜੇ ਤੁਸੀਂ ਇੱਥੇ, ਹਾਂ ਬਿਲਕੁਲ, ਜਿਨ੍ਹਾਂ ਕੋਲ ਇੱਥੇ ਓਪਰਚੁਨਿਟੀਜ਼ ਵੀ ਨਹੀਂ ਹੈਗੀਆਂ ਔਰ ਆਪਾਂ ਨੂੰ ਲੱਗਦਾ ਕਿ ਸਾਡੇ ਕੋਲ ਇਹੀ ਲਿਮਟਿਡ ਜਿਹਾ ਪੈਸਾ, ਇਹਦੇ ਨਾਲ ਜਾਂ ਤਾਂ ਮੈਂ ਇੱਥੇ ਬਿਜ਼ਨਸ ਸੈਟਅਪ ਕਰ ਲਾਂ ਅਤੇ ਜਾਂ ਫਿਰ ਮੈਂ ਇਹਨੂੰ ਬਾਹਰ ਚੱਲ ਜਾ, ਠੀਕ ਹੈ।
ਜਿਹਦੇ ਕੋਲੇ ਇੱਥੇ ਓਪਰਚੁਨਿਟੀਜ਼ ਨਹੀਂ ਹੈਗੀਆਂ,
ਤਾਂ ਜਿਹੜਾ ਇੱਥੇ ਵਧੀਆ ਅਰਨ ਕਰ ਰਿਹਾ, ਹਾਂ ਮੰਨਦੇ ਵੀ ਨੇ, ਇੱਦਾਂ ਦੀ ਗੱਲ ਨਹੀਂ ਹੈ, ਕਾਫੀ ਮੰਨਦੇ ਵੀ ਨੇ।
ਮੰਨ ਲੈਂਦੇ ਨੇ ਉਹ ਸਲਾਹ? ਜਾਂ ਇਹ ਵੀ ਹੁੰਦਾ ਕਿ ਕਿ ਕਈ ਇਮੀਗ੍ਰੇਸ਼ਨ ਵਾਲਿਆਂ ਦਾ ਇਹ ਜਵਾਬ ਹੁੰਦਾ ਕਿ ਅਸੀਂ ਜੇ ਕਹਿ ਦਿੰਦੇ ਹਾਂ, ਜਵਾਬ ਦੇ ਦਿੰਦੇ ਹਾਂ, ਉਹਨੇ ਜਾਣਾ ਤਾਂ ਹੈਗਾ ਹੀ ਹੈ, ਉਹ ਸਾਈਡ ਵਾਲੇ ਨਾਲ ਲੱਗਦੇ ਕਿਸੇ ਇਮੀਗ੍ਰੇਸ਼ਨ।
ਬਟ ਚਲੋ ਮੇਰਾ ਇਹ ਹੈ ਕਿ ਮੈਂ ਕਿਸੇ ਨੂੰ ਰੋਂਗ ਗਾਈਡ ਨਹੀਂ ਕਰਨਾ, ਮਤਲਬ ਮੈਂ ਆਪਦੀ ਤਰਫ ਤੋਂ ਉਹਨੂੰ ਸਲਾਹ ਦੇਣੀ ਆ, ਮੰਨਣਾ ਨਾ ਮੰਨਣਾ ਉਹਦੇ 'ਤੇ ਡਿਪੈਂਡ ਹੈ, ਹੈ ਨਾ। ਅਤੇ ਕਾਫੀ ਨੇ ਮੰਨਿਆ ਵੀ ਹੈਗਾ, ਇੱਦਾਂ ਦੀ ਗੱਲ ਨਹੀਂ ਹੈ, ਬਟ ਕਾਫੀ ਜਿਹੜੇ ਗੌਰਮੈਂਟ ਜੋਬ 'ਤੇ ਨੇ ਉਹ ਕਹਿੰਦੇ ਵੀ ਨੇ ਵੀ ਹਾਂ ਠੀਕ ਹੈ, ਪਰ ਜਦੋਂ ਉਹੀ ਗੱਲ ਹੈ, ਜਦੋਂ ਇੱਕ ਵਾਰੀ ਕੀੜਾ ਪੈ ਜਾਂਦਾ ਨਾ, ਉਹਨੂੰ ਹਰ ਕੋਈ ਚਾਹੁੰਦਾ ਕਿ ਮੈਂ ਇਹਨੂੰ ਕੱਢ ਕੇ ਤਾਂ ਆਉਣਾ ਹੀ ਹੈ ਇੱਕ ਵਾਰ।
ਅੱਛਾ, ਇਸ ਤੋਂ ਇਲਾਵਾ ਜੇ ਹੁਣ ਮੈਂ ਬੱਚਿਆਂ ਦੇ ਸਵਾਲਾਂ ਤੇ ਆਵਾਂ ਤਾਂ ਤੁਸੀਂ ਕਿਹਾ ਕਿ ਤੁਸੀਂ ਆਸਟ੍ਰੇਲੀਆ, ਕੈਨੇਡਾ ਤੇ ਯੂਕੇ ਦੇ ਜ਼ਿਆਦਾ ਜਿਹੜੀ ਵੀਜ਼ਾ ਦੇ ਵਿੱਚ ਡੀਲ ਕਰਦੇ ਹੋ। ਇਸ ਵਕਤ ਕਿਹਦਾ ਜ਼ਿਆਦਾ ਟ੍ਰੈਂਡ ਚੱਲ ਰਿਹਾ, ਬੱਚਿਆਂ ਨੂੰ ਕਿਹੜੀ ਕੰਟਰੀ ਦਾ ਜ਼ਿਆਦਾ ਦੇਖਣਾ ਚਾਹੀਦਾ? ਕਿਉਂਕਿ ਕੈਨੇਡਾ ਦੀ ਜੇ ਆਪਾਂ ਗੱਲ ਕਰਦੇ ਹਾਂ ਤਾਂ ਇੰਡੀਆ ਦੇ ਨਾਲ ਕੈਨੇਡਾ ਦੇ ਜਿਹੜੇ ਥੋੜ੍ਹੇ ਜਿਹੇ ਰਿਸ਼ਤੇ ਵੀ ਤਣਾਅਪੂਰਵਕ ਚੱਲ ਰਹੇ ਨੇ। ਇਸ ਤੋਂ ਇਲਾਵਾ ਕੈਨੇਡਾ ਦੀ ਇਹ ਵੀ ਇੱਕ ਗੱਲ ਅੱਜ ਕੱਲ੍ਹ ਬੜੀ ਸੁਣਨ ਨੂੰ ਮਿਲਦੀ ਹੈ ਕਿ ਉੱਥੇ ਕੰਮ ਨਹੀਂ ਮਿਲ ਰਿਹਾ। ਤੁਹਾਡਾ ਇਸ ਦੇ ਬਾਰੇ ਕੀ ਕਹਿਣਾ?
ਸਭ ਤੋਂ ਪਹਿਲਾਂ ਤਾਂ ਆਪਾਂ ਗੱਲ ਕਰਦੇ ਹਾਂ ਟਰੈਂਡ ਦੀ, ਹੈ ਨਾ। ਟਰੈਂਡ ਇਸ ਟਾਈਮ 'ਤੇ
ਜੇ ਮੰਨ ਲਓ ਤੁਹਾਡੇ ਕੋਲੇ ਸੌ ਫਾਈਲ ਆਉਂਦੀਆਂ ਨੇ ਜਾਂ ਸੌ ਬੱਚਾ ਤੁਹਾਡਾ ਇਹ ਇਮੀਗ੍ਰੇਸ਼ਨ ਆਫਿਸ ਵਿਜ਼ਿਟ ਕਰਦਾ, ਤਾਂ ਉਹਦੇ ਵਿੱਚੋਂ ਕੈਨੇਡਾ ਲਈ ਇਹ ਕਿੰਨੇ ਕਹਿੰਦੇ ਨੇ, ਆਸਟ੍ਰੇਲੀਆ ਦੇ ਲਈ ਜਾਂ ਫਿਰ ਕੈਨੇਡਾ ਤੋਂ ਇਲਾਵਾ ਬਾਕੀ ਕੰਟਰੀਜ਼ ਦੇ ਲਈ ਕਿੰਨੇ ਬੱਚੇ ਇੱਥੇ ਪਹੁੰਚਦੇ ਨੇ?
ਇਸ ਟਾਈਮ 'ਤੇ ਤਾਂ ਮਿਕਸ ਹੀ ਚੱਲ ਰਿਹਾ ਕਿ ਹਰ ਸਟੂਡੈਂਟ ਜਿਹੜਾ ਹੈਗਾ ਫਿਫਟੀ ਫਿਫਟੀ ਦੀ ਰੇਸ਼ੋ ਹੈ, ਕੈਨੇਡਾ ਵੀ ਜਾਣਾ ਚਾਹ ਰਿਹਾ ਅਤੇ ਆਸਟ੍ਰੇਲੀਆ ਵੀ ਜਾਣਾ ਚਾਹ ਰਿਹਾ ਅਤੇ ਯੂਕੇ ਵੀ ਜਾਣਾ ਚਾਹ ਰਿਹਾ, ਹੈ ਨਾ।
ਫਿਫਟੀ ਫਿਫਟੀ ਦੀ ਰੇਸ਼ੋ ਹੈਗੀ। ਇਹ ਕਦੋਂ ਤੋਂ ਫਿਫਟੀ ਫਿਫਟੀ ਹੋਈ?
ਇਹ ਫਿਫਟੀ ਫਿਫਟੀ ਹੁਣ ਹੋਈ ਹੈ ਜਦੋਂ ਤੋਂ ਕੈਨੇਡਾ ਦੇ ਚੇਂਜਸ ਹੋਏ ਨੇ। ਪਹਿਲਾਂ ਜਿਹੜੀ ਸਟੂਡੈਂਟਸ ਦੀ ਮੇਨ ਪ੍ਰੈਫਰੈਂਸ ਸੀਗੀ ਉਹ ਸਿਰਫ ਕੈਨੇਡਾ ਹੀ ਸੀਗੀ, ਆਸਟ੍ਰੇਲੀਆ ਪ੍ਰੈਫਰੈਂਸ ਸੀਗੀ, ਬਟ ਅੱਜ ਕੱਲ੍ਹ ਜਿਹੜੇ ਆਪਣੇ ਸਟੂਡੈਂਟਸ ਨੇ ਨਾ, ਉਹਨਾਂ ਦੀ ਰਿਕੁਆਇਰਮੈਂਟ ਨਹੀਂ ਫੁੱਲਫਿਲ ਕਰ ਪਾਉਂਦੇ ਉਹ ਆਸਟ੍ਰੇਲੀਆ ਦੇ ਵਿੱਚ, ਤਾਂ ਕਰਕੇ ਫਿਰ ਹੁਣ ਉਹਨਾਂ ਨੇ ਮਤਲਬ ਕਿ ਉਹਨਾਂ ਨੂੰ ਮੇਨ ਹੁੰਦਾ ਸੀ ਵੀ ਕੈਨੇਡਾ ਈਜ਼ੀ ਹੈ ਸਾਡੇ ਲਈ ਜਾਣਾ, ਹੈ ਨਾ।
ਹੂੰ ਬਿਲਕੁਲ ਹੂੰ
ਜਿੱਦਾਂ ਕਿ ਉਹਨਾਂ ਨੂੰ ਇਹ ਲੱਗਦਾ ਸੀ ਕਿ ਈਜ਼ੀ ਹੈ, ਇਸ ਕਰਕੇ ਉਹ ਕੈਨੇਡਾ ਨੂੰ ਫਸਟ ਪ੍ਰੈਫਰੈਂਸ ਦਿੰਦੇ ਸੀਗੇ। ਬਟ ਇਸ ਟਾਈਮ 'ਤੇ ਆਸਟ੍ਰੇਲੀਆ ਨੂੰ ਵੀ ਓਨੀ ਪ੍ਰੈਫਰੈਂਸ ਮਿਲ ਰਹੀ ਹੈ ਅਤੇ ਯੂਕੇ ਨੂੰ ਵੀ ਹੀ ਓਨੀ ਪ੍ਰੈਫਰੈਂਸ ਮਿਲ ਰਹੀ ਹੈ, ਕਿਉਂਕਿ ਕਿਤੇ ਨਾ ਕਿਤੇ ਸਟੂਡੈਂਟ ਇਹ ਚਾਹੁੰਦਾ ਵੀ ਕਿੱਦਾਂ ਸਾਡਾ ਵੀਜ਼ਾ ਆਉਣਾ ਚਾਹੀਦਾ, ਚਾਹੇ ਉਹ ਕੋਈ ਵੀ ਕੰਟਰੀ ਹੈਗੀ ਹੈ।
ਬਿਲਕੁਲ। ਅੱਛਾ, ਕੈਨੇਡਾ ਦੀ ਮੈਂ ਜੇ ਗੱਲ ਕਰਾਂ ਤਾਂ ਕਿੰਨੇ ਕੁ ਚੈਲੰਜਸ ਰਹਿੰਦੇ ਨੇ ਬੱਚਿਆਂ ਦੇ? ਚਲੋ ਵੀਜ਼ਾ ਤਾਂ ਮਿਲ ਜਾਂਦਾ, ਉਸ ਤੋਂ ਬਾਅਦ ਬੱਚਿਆਂ ਦੇ ਲਈ ਜਾ ਕੇ ਉੱਥੇ ਕਿੱਦਾਂ ਦੇ ਹਾਲਾਤ ਰਹਿੰਦੇ ਨੇਗੇ? ਕਿਉਂਕਿ ਕੰਮ ਨਹੀਂ ਮਿਲਦਾ, ਇਹ ਵਾਕਈ ਸੱਚ ਗੱਲ ਹੈ ਜਾਂ ਫਿਰ ਰੂਮਰਸ ਹੀ ਨੇ?
ਨਹੀਂ, ਇਹ ਸੱਚ ਗੱਲ ਹੈ। ਮੈਂ ਇਹਨੂੰ ਇਹ ਨਹੀਂ ਕਹੂੰਗੀ ਕਿ ਇਹ ਵੈਸੀ ਗੱਲ ਹੈ, ਠੀਕ ਹੈ। ਇਹਦੇ ਵਿੱਚੋਂ ਜਿਹੜੀ ਸੱਚਾਈ ਆ ਉਹ ਕਿੰਨੀ ਹੈ, ਮੈਂ ਉਹ ਦੱਸਦੀ ਹਾਂ। ਦੇਖੋ, ਮੋਸਟਲੀ ਕੀ ਹੈਗਾ, ਕੈਨੇਡਾ ਦੇ ਵਿੱਚ ਜਿਹੜਾ ਬੱਚਾ ਨਾ ਇਸ ਟਾਈਮ 'ਤੇ ਬਹੁਤ ਜ਼ਿਆਦਾ ਪਹੁੰਚ ਚੁੱਕਿਆ ਹੈ, ਇੰਟਰਨੈਸ਼ਨਲ ਸਟੂਡੈਂਟਸ, ਹੈ ਨਾ। ਜੇ ਆਪਾਂ ਪਿਛਲੀ ਰਿਪੋਰਟ ਦੀ ਗੱਲ ਕਰਦੇ ਹਾਂ ਸੀ ਬੀ ਸੀ ਦੀ ਨਿਊਜ਼ ਦੀ, ਤਾਂ ਉਹਦੇ ਵਿੱਚੋਂ ਜਿਹੜਾ ਅੱਠ ਲੱਖ ਸਟੂਡੈਂਟ ਹੈ ਨਾ, ਉਹ ਬਿਜ਼ਨਸ ਕੈਟਾਗਰੀ ਦੇ ਵਿੱਚ ਗਿਆ, ਠੀਕ ਹੈ, ਬਿਜ਼ਨਸ ਦੇ ਕੋਰਸਸ ਦੇ ਵਿੱਚ ਗਿਆ।
ਬਿਜ਼ਨਸ ਦੇ ਕੋਰਸਿਸ 'ਚ ਜਾ ਰਹੇ।
ਤਾਂ ਇੱਕ ਪੁਆਇੰਟ ਦੋ ਪੰਜ ਪਰਸੈਂਟ ਉਹਦਾ ਜਿਹੜਾ ਗਿਆ ਉਹ ਟ੍ਰੇਡ ਕੋਰਸ ਜਾਂ ਹੈਲਥ ਕੇਅਰ ਦੇ ਪ੍ਰੋਗਰਾਮ ਦੇ ਵਿੱਚ ਗਿਆ। ਤਾਂ ਬਿਜ਼ਨਸ ਕੋਰਸਸ ਦੇ ਵਿੱਚ ਜੇ ਤੁਸੀਂ ਅੱਠ ਲੱਖ ਸਟੂਡੈਂਟ ਚਲਾ ਗਿਆ ਦੋ ਹਜ਼ਾਰ ਅਠਾਰਾਂ ਤੋਂ ਲੈ ਕੇ ਦੋ ਹਜ਼ਾਰ ਤੇਈ ਤੱਕ, ਤਾਂ ਤੁਸੀਂ ਇਹ ਦੇਖੋ ਕਿ ਬਿਜ਼ਨਸ ਦੇ ਵਿੱਚ ਜੌਬ ਕਿੰਨੀਆਂ ਕੁ ਅਵੇਲੇਬਲ ਨੇ।
ਇਹਦੇ ਵਿੱਚ ਮੈਨੂੰ ਮੈਨੂੰ ਲੱਗਦਾ ਕਿ ਜਿੱਥੇ ਬੱਚਿਆਂ ਦਾ ਕਸੂਰ ਹੈ, ਉੱਥੇ ਕਿਤੇ ਨਾ ਕਿਤੇ ਏਜੰਟਸ ਦਾ ਵੀ ਕਸੂਰ ਹੈ ਕਿ ਉਹ ਇੰਨੇ ਬੱਚਿਆਂ ਨੂੰ ਇੱਕ ਪਾਸੇ ਹੀ ਭੇਜੀ ਜਾ ਰਹੇ ਨੇ, ਕਿਉਂਕਿ ਉਹਨਾਂ ਦਾ ਵੀ ਕੰਮ ਹੈ ਕਿਤੇ ਨਾ ਕਿਤੇ ਮੈਨੂੰ ਲੱਗਦਾ ਗਾਈਡ ਕਰਨਾ।
ਹਰ ਪਰ ਨਾ ਇਹਦੇ ਵਿੱਚ ਮੈਂ ਇਹ ਮੰਨੂਗੀ ਕਿ ਸਟੂਡੈਂਟਸ ਦਾ ਜ਼ਿਆਦਾ ਫਾਲਟ ਹੈ, ਮੈਂ ਏਜੰਟਸ ਦਾ ਫਾਲਟ ਨਹੀਂ ਮੰਨੂਗੀ, ਕਿਉਂਕਿ ਮੈਂ ਸਟਾਰਟਿੰਗ ਦੇ ਵਿੱਚ ਜਦੋਂ ਸਟਾਰਟ ਕੀਤਾ ਸੀ ਨਾ, ਮੇਰਾ ਮਿਸ਼ਨ ਇਹੀ ਸੀਗਾ ਕਿ ਵੀ ਮੈਂ ਬੱਚੇ ਨੂੰ ਪ੍ਰੋਪਰ ਗਾਈਡ ਕਰਨਾ ਕਿ ਤੂੰ ਕਿਹੜਾ ਕੋਰਸ ਲੈਣਾ, ਕਿਹੜੀ ਕਾਲਜ ਲੈਣਾ, ਕਿਹੜੀ ਯੂਨੀਵਰਸਿਟੀ ਜਾਣੀ ਹੈ, ਜਿੱਥੇ ਤੈਨੂੰ ਪੀ ਆਰ ਈਜ਼ੀ ਹੈ, ਜਿੱਥੇ ਤੈਨੂੰ ਜਿੱਥੇ ਤੇਰੇ ਅਕਮੋਡੇਸ਼ਨਸ ਦਾ ਐਕਸਪੈਂਸਸ ਘੱਟ ਨੇ, ਹੈ ਨਾ। ਪਰ ਬੱਚਾ ਨਾ ਉਹ ਐਗਰੀ ਨਹੀਂ ਕਰਦਾ। ਬੱਚੇ ਨੂੰ ਇਹ ਲੱਗਦਾ ਕਿ ਮੈਂ ਆਪਦੇ ਫਰੈਂਡਸ ਕੋਲ ਜਾਂ ਆਪਦੇ ਰਿਲੇਟਿਵ ਦੇ ਕੋਲ ਹੀ ਜਾਣਾ। ਤਾਂ ਜਦੋਂ ਬੱਚਾ ਇਹਨੂੰ ਇਹੀ ਚੂਜ਼ ਕਰ ਲੈਂਦਾ ਕਿ ਮੈਂ ਆਪਦਾ ਫਰੈਂਡ ਜਾਂ ਰਿਲੇਟਿਵ ਚੂਜ਼ ਕਰਨਾ, ਬਾਕੀ ਸਾਰੀਆਂ ਚੀਜ਼ਾਂ ਹੋਰ ਕੋਈ ਚੂਜ਼ ਨਹੀਂ ਕਰਨੀਆਂ, ਉੱਥੇ ਬੱਚਾ ਮਾਰ ਖਾਂਦਾ।
ਕਿ ਮੈਂ ਇਸ
ਤਾਂ ਮੋਸਟਲੀ ਜਿਹੜਾ ਬੱਚਾ ਗਿਆ ਨਾ, ਸਭ ਤੋਂ ਪਹਿਲਾਂ ਤਾਂ ਉਹ ਚਾਹੁੰਦਾ ਕਿ ਮੈਂ ਸਟੱਡੀ ਦੇ ਵਿੱਚ ਮੈਂ ਸਟੱਡੀ ਨਹੀਂ ਕਰਨੀ, ਮੈਨੂੰ ਤਾਂ ਜੀ ਬਿਜ਼ਨਸ ਦਾ ਕੋਰਸ ਦੇ ਦਿਓ, ਇਹ ਈਜ਼ੀ ਹੈ, ਠੀਕ ਹੈ, ਮੈਨੂੰ ਅਸਾਈਨਮੈਂਟਸ ਨਹੀਂ ਟਫ ਰਹਿਣੀ ਰਹਿਣਗੀਆਂ, ਪਲੱਸ ਮੈਨੂੰ ਉੱਥੇ ਕੰਮ ਕਰਨਾ। ਤਾਂ ਉੱਥੇ ਜਾਂ ਮੈਂ ਓਨਟਾਰੀਓ ਜਾਣਾ ਜਾਂ ਮੈਂ ਬ੍ਰਿਟਿਸ਼ ਕੋਲੰਬੀਆ ਜਾਣਾ, ਉੱਥੇ ਜਾ ਕੇ ਬੱਚੇ ਨੇ ਜਿਹੜੀ ਇਸ ਟਾਈਮ 'ਤੇ ਮਾਰ ਖਾਧੀ ਹੈ। ਇਸੇ ਕਰਕੇ ਜਿਹੜੀ ਹੈਗੀ ਉਹ ਕੈਪਿੰਗ ਸਟਾਰਟ ਕੀਤੀ ਹੈ ਕੈਨੇਡਾ ਨੇ, ਕਿਉਂਕਿ ਉਹ ਹੋਰ ਕਿਸੇ ਤਰੀਕੇ ਨਾਲ ਤਾਂ ਰੋਕ ਨਹੀਂ ਸਕਦੇ ਸੀ ਉਹਨਾਂ ਨੇ।
ਕੀ ਤੁਸੀਂ ਡਾਟਾ ਦੱਸ ਰਹੇ ਸੀ ਕਿ ਸਿਰਫ ਇੱਕ ਡੇਢ ਪਰਸੈਂਟ ਬੱਚਾ ਹੀ ਜਿਹੜਾ ਬਾਕੀ ਕੋਰਸਿਸ ਦੇ ਵਿੱਚ ਜਾਂਦਾ, ਬਾਕੀ ਸਭ ਬਿਜ਼ਨਸ ਦੇ ਵਿੱਚ।
ਬਾਕੀ ਸਭ ਬਿਜ਼ਨਸ ਦੇ ਵਿੱਚ ਗਏ ਨੇ। ਸਿਰਫ ਇੱਕ ਪੁਆਇੰਟ ਪੱਚੀ ਪਰਸੈਂਟ ਜਿਹੜਾ ਬੱਚਾ ਹੈਗਾ ਉਹ ਸਿਰਫ ਮੈਡੀਕਲ ਕੋਰਸਸ ਅਤੇ ਟ੍ਰੇਡ ਕੋਰਸਸ ਦੇ ਵਿੱਚ ਗਿਆ। ਔਰ ਇਸ ਟਾਈਮ 'ਤੇ ਕੈਨੇਡਾ ਨੂੰ ਜਿਹੜੀ ਡਿਮਾਂਡ ਹੈ ਉਹ ਇਸੇ ਟ੍ਰੇਡ ਕੋਰਸਸ ਦੀ ਹੈ, ਕਿਉਂਕਿ ਜਿੱਦਾਂ ਹੀ ਪਾਪੂਲੇਸ਼ਨ ਵਾਧਾ ਵੱਧ ਰਹੀ ਹੈ, ਬਟ ਉੱਥੇ ਹੋਸਪਿਟਲਸ ਨਹੀਂ ਆ ਰਹੇ।
ਤਾਂ ਮਤਲਬ ਜੇ ਬੱਚੇ ਇਹਨਾਂ ਕੇਸ ਇਹਨਾਂ ਸਟਰੀਮਸ ਦੇ ਵਿੱਚ ਜਾਂਦੇ ਨੇ ਤਾਂ ਕੰਮ ਦੀ ਦਿੱਕਤ ਨਹੀਂ ਹੈਗੀ।
ਕੰਮ ਦੀ ਦਿੱਕਤ ਇਸ ਕਰਕੇ ਨਹੀਂ ਹੈਗੀ ਕਿਉਂਕਿ ਜੋ ਕੈਨੇਡਾ ਨੇ ਟਾਰਗੇਟ ਹੈਗਾ ਉਹਨਾਂ ਦਾ, ਕੈਨੇਡਾ ਦਾ ਦੋ ਹਜ਼ਾਰ ਤੀਹ ਤੱਕ ਦਾ, ਉਹ ਪੰਜ ਪੁਆਇੰਟ ਅੱਠ ਮਿਲੀਅਨ ਹਾਊਸਸ ਦਾ, ਕਿਉਂਕਿ ਕਿਤੇ ਨਾ ਕਿਤੇ ਘਰ ਦੀ ਵੀ ਉੱਥੇ ਸ਼ਾਰਟੇਜ ਆ ਰਹੀ ਹੈ, ਠੀਕ ਹੈ। ਘਰ ਬੱਚਿਆਂ ਦੇ ਰਹਿਣ ਲਈ ਉੱਥੇ ਘਰ ਨਹੀਂ ਮਿਲ ਰਹੇ ਬੱਚਿਆਂ ਨੂੰ, ਕਿਉਂਕਿ ਚਾਰ ਚਾਰ ਪੰਜ ਪੰਜ ਬੱਚੇ ਇੱਕ ਇੱਕ ਰੂਮ ਦੇ ਵਿੱਚ ਰਹਿ ਰਹੇ ਨੇ, ਤਾਂ ਉਹਦੀ ਪ੍ਰੋਬਲਮ ਇਹੀ ਹੈ। ਤਾਂ ਇਸ ਕਰਕੇ ਉਹਨਾਂ ਨੇ ਕੈਪਿੰਗ ਸਟਾਰਟ ਕੀਤੀ ਹੈ ਕਿ ਦੋ ਤਿੰਨ ਸਾਲਾਂ ਦੇ ਵਿੱਚ ਉਹਨਾਂ ਦਾ ਜਿਹੜਾ ਹੈਗਾ ਉਹਨਾਂ ਨੇ ਹਾਊਸਿੰਗ ਦਾ ਟਾਰਗੇਟ ਲਿਆ, ਉਹ ਵੀ ਕੰਪਲੀਟ ਹੋ ਜਾਊਗਾ। ਤੇ ਜਦੋਂ ਕੋਈ ਵੀ ਕੰਸਟਰਕਸ਼ਨ ਦੀ ਗੱਲ ਆਉਂਦੀ ਹੈ ਤਾਂ ਫਿਰ ਕਿਤੇ ਨਾ ਕਿਤੇ ਪਲੰਬਰ ਵੀ ਚਾਹੀਦੇ ਆ, ਵੈਲਡਰ ਵੀ ਚਾਹੀਦੇ ਆ, ਇਲੈਕਟ੍ਰੀਕਲ ਵੀ ਚਾਹੀਦੇ ਨੇ, ਹੈ ਨਾ।
ਬਿਲਕੁਲ।
ਤਾਂ ਇਹ ਸਾਰੇ ਜਿੱਦਾਂ ਕਿ ਆਪਣੇ ਇੱਕ ਘਰ ਦੇ ਲਈ ਚਾਹੀਦੇ ਹੁੰਦੇ ਨੇ, ਉਹੀ ਸੇਮ ਵਰਕਰਸ ਉੱਥੇ ਕੈਨੇਡਾ ਦੇ ਵਿੱਚ ਚਾਹੀਦੇ ਨੇ। ਸੋ ਅਗਰ ਇੱਥੋਂ ਬੱਚਾ ਟ੍ਰੇਡ ਕੋਰਸ ਲੈ ਕੇ ਜਾ ਰਿਹਾ ਹੈਗਾ ਤਾਂ ਉਹਨੂੰ ਕਿਤੇ ਨਾ ਕਿਤੇ ਪ੍ਰੋਬਲਮ ਨਹੀਂ ਆਊਗੀ। ਔਰ ਟ੍ਰੇਡ ਕੋਰਸ ਹੀ ਨਹੀਂ ਇਕੱਲਾ, ਉਹਦੇ ਨਾਲ ਉਹਦੇ ਕੋਲ ਹੁਨਰ ਵੀ ਹੋਣਾ ਚਾਹੀਦਾ, ਉਹਦੇ ਕੋਲ ਐਕਸਪੀਰੀਅੰਸ ਵੀ ਹੋਣਾ ਚਾਹੀਦਾ ਉਹ ਕੰਮ ਕਰਨ ਦਾ, ਤੇ ਉਸ ਤੋਂ ਬਾਅਦ ਉਹ ਥੋੜ੍ਹਾ ਟਾਈਮ ਕੈਨੇਡਾ 'ਚ ਐਕਸਪੀਰੀਅੰਸ ਲੈ ਕੇ ਅੱਛੀ ਅਰਨਿੰਗ ਕਰ ਸਕਦਾ ਗਾ।
ਅੱਛਾ, ਇਸ ਤੋਂ ਇਲਾਵਾ ਫਿਊਚਰ ਤੁਸੀਂ ਦੱਸ ਰਹੇ ਹੋ ਕਿ ਤੀਹ ਅਗਲੇ ਦੋ ਹਜ਼ਾਰ ਤੀਹ ਤੱਕ ਕੈਨੇਡਾ ਦਾ ਇਹ ਪਲਾਨਸ ਨੇ, ਤਾਂ ਮਤਲਬ ਕਿ ਬੱਚਿਆਂ ਨੂੰ ਕੈਨੇਡਾ ਜਾਣਾ ਚਾਹੀਦਾ ਹੈ। ਫਿਊਚਰ ਕੈਨੇਡਾ ਦਾ ਬੱਚਿਆਂ ਦੇ ਲਈ, ਸਟੂਡੈਂਟਸ ਦੇ ਲਈ ਜਾਂ ਜਿਹੜੇ ਸਾਡੇ ਇੱਥੋਂ ਜਾ ਰਹੇ ਨੇ, ਤਾਂ ਮਤਲਬ ਕੋਈ ਖਤਰੇ ਦੇ ਵਿੱਚ ਨਹੀਂ ਹੈਗਾ?
ਨਹੀਂ, ਖਤਰੇ ਦੇ ਵਿੱਚ ਨਹੀਂ ਹੈਗਾ, ਕਿਉਂਕਿ ਉਹਨਾਂ ਨੇ ਕੈਨੇਡਾ ਮਾਸਟਰ ਇਸ ਟਾਈਮ 'ਤੇ ਬਹੁਤ ਅੱਛੇ ਤਰੀਕੇ ਨਾਲ ਉਹ ਪ੍ਰਮੋਟ ਕਰ ਰਹੇ ਨੇ ਮਾਸਟਰ ਡਿਗਰੀਜ਼ ਨੂੰ। ਬੱਚੇ ਜਿਹੜੇ ਮੈਰਿਡ ਨੇ ਉਹ ਆਪਦੇ ਸਪਾਊਸ ਦੇ ਨਾਲ ਮਾਸਟਰ ਡਿਗਰੀ 'ਤੇ ਜਾ ਸਕਦੇ ਨੇ। ਪਲੱਸ ਜੋ ਟਵੈਲਥ ਨੇ ਉਹ ਵਧੀਆ ਟ੍ਰੇਡ ਕੋਰਸ ਲੈ ਕੇ, ਇੰਨੇ ਸਾਰੇ ਪਬਲਿਕ ਕਾਲਜ ਨੇ ਕੈਨੇਡਾ ਦੇ ਵਿੱਚ, ਹੈ ਨਾ, ਉਹਨਾਂ ਦੇ ਵਿੱਚ ਨੰਬਰ ਆਫ ਟ੍ਰੇਡ ਕੋਰਸ ਨੇ, ਉਹਨਾਂ ਦੇ ਵਿੱਚ ਐਡਮਿਸ਼ਨ ਲੈ ਕੇ ਉਹ ਜਾ ਸਕਦੇ ਨੇ। ਉਹ ਆਪਦਾ ਅੱਛਾ ਤਰੀਕੇ ਨਾਲ ਸਟੱਡੀ ਵੀ ਕਰ ਸਕਦੇ ਨੇ ਔਰ ਆਪਣਾ ਜਿਹੜਾ ਹੈਗਾ ਉੱਥੇ ਵਰਕ ਵੀ ਕਰ ਸਕਦੇ ਅਤੇ ਅੱਛਾ ਅਰਨ ਵੀ ਕਰ ਸਕਦੇ।
ਅੱਛਾ, ਜਿਹੜੇ ਕੈਨੇਡਾ ਦੇ ਰੂਲਸ ਦੇ ਵਿੱਚ ਚੇਂਜਿਸ ਆਈਆਂ ਨੇ, ਉਹਦੇ ਨਾਲ ਬੱਚਿਆਂ ਤੇ ਕਿੰਨਾ ਕੁ ਇਫੈਕਟ ਪਿਆ, ਚਾਹੇ ਆਪਾਂ ਅਲੱਗ-ਅਲੱਗ ਚੀਜ਼ਾਂ ਦੀ ਗੱਲ ਕਰ ਲਈਏ ਜਾਂ ਫਿਰ ਜਿਹੜੇ
ਇਫੈਕਟ ਜਿਹੜਾ ਇਸ ਟਾਈਮ 'ਤੇ ਕੈਨੇਡਾ ਦਾ ਪਿਆ, ਕਿਉਂਕਿ ਨਾ ਹਰ ਹਰ ਚੀਜ਼ ਦੀ ਦੋ ਸਾਈਡਸ ਹੁੰਦੀਆਂ ਨੇ, ਨੈਗੇਟਿਵ ਔਰ ਪੋਜ਼ੀਟਿਵ, ਹੈ ਨਾ। ਤਾਂ ਨੈਗੇਟਿਵ ਚੀਜ਼ ਜ਼ਿਆਦਾ ਫੈਲ ਰਹੀ ਹੈ ਕਿ ਜੀ ਕੰਮ ਨਹੀਂ ਹੈਗਾ, ਕੰਮ ਨਹੀਂ ਹੈਗਾ, ਬਟ ਇੱਦਾਂ ਦੀ ਵੀ ਗੱਲ ਨਹੀਂ ਹੈਗੀ ਵੀ ਕੰਮ ਨਹੀਂ ਹੈਗਾ। ਮੈਂ ਤੁਹਾਨੂੰ ਆਲਰੇਡੀ ਦੱਸਿਆ ਗਾ ਕਿ ਕੰਮ ਕਿਉਂ ਨਹੀਂ ਹੈਗਾ, ਕਿਉਂਕਿ ਆਪਣੇ ਜਿਹੜੇ ਸਟੂਡੈਂਟਸ, ਹਾਂ,
ਜੀ ਆਈ ਸੀ ਦੇ ਵਿੱਚ ਵੀ ਚੇਂਜਿਸ ਹੋਏ ਨੇ, ਉਹਦਾ ਕਿੰਨਾ ਕੁ ਇਫੈਕਟ ਹੈ?
ਇਹ ਇਫੈਕਟ ਦੇਖੋ, ਜਿਹੜੇ ਸਟੂਡੈਂਟਸ ਨੇ ਜਾਣਾ ਨਾ ਉਹਦੇ ਲਈ ਤਾਂ ਕੋਈ ਖਾਸ ਇਫੈਕਟ ਨਹੀਂ ਹੈਗਾ, ਜਿੱਥੇ ਉਹ ਤਾਂ ਉਹਨਾਂ ਦਾ ਹੀ ਪੈਸਾ ਹੈ, ਹੈ ਨਾ।
ਬਿਲਕੁਲ।
ਉਹ ਪਹਿਲਾਂ ਜੇ ਆਪਣਾ ਦਸ ਹਜ਼ਾਰ ਦੋ ਸੌ ਭਰ ਰਹੇ ਸੀਗੇ ਤਾਂ ਹੁਣ ਵੀਹ ਹਜ਼ਾਰ ਛੇ ਸੌ ਪੈਂਤੀ ਭਰ ਲੈਣਗੇ। ਹੋਣਾ ਤਾਂ ਉਹਨਾਂ ਦੇ ਕੋਲ ਹੀ ਹੈ, ਉਹਨਾਂ ਦੇ ਅਕਾਊਂਟ 'ਚ ਹੀ ਰਹਿਣਾ ਹੈਗਾ, ਠੀਕ ਹੈ। ਉਹ ਕੋਈ ਜ਼ਿਆਦਾ ਇਫੈਕਟ ਨਹੀਂ ਹੈਗਾ ਇਸ 'ਤੇ, ਠੀਕ ਹੈ। ਮੇਨ ਇਫੈਕਟ ਇਹੀ ਸੀਗਾ, ਕੰਮ ਨੂੰ ਲੈ ਕੇ ਸੀਗਾ, ਬਟ ਇੱਦਾਂ ਦੀ ਗੱਲ ਨਹੀਂ ਹੈਗੀ। ਅੱਜ ਦੇ ਟਾਈਮ ਦੇ ਵਿੱਚ ਵੀ ਜਿਹੜੇ ਬੱਚੇ ਜਿਨ੍ਹਾਂ ਦੇ ਕੋਲ ਟੈਲੈਂਟ ਹੈ, ਜਿਹੜੇ ਇੱਥੋਂ ਆਪਣੀ ਸਕਿੱਲ ਲੈ ਕੇ ਜਾ ਰਹੇ ਨੇ, ਉਹ ਉੱਥੇ within the ten and fifteen days ਦੇ ਵਿੱਚ ਕੰਮ ਲੱਭ ਕੇ ਬਹੁਤ ਅੱਛਾ ਕੰਮ ਕਰ ਰਹੇ ਨੇ।
ਅੱਛਾ, ਜੇ ਇਹਦੇ ਕੰਪੈਰੀਟਿਵ ਮੈਂ ਆਸਟ੍ਰੇਲੀਆ ਦੀ ਗੱਲ ਕਰਾਂ ਤਾਂ ਆਸਟ੍ਰੇਲੀਆ ਦੇ ਵਿੱਚ ਕੀ ਹਾਲਾਤ ਨੇ? ਬੱਚਿਆਂ ਨੂੰ, ਕਿਹੜੇ ਬੱਚਿਆਂ ਨੂੰ ਪ੍ਰੈਫਰੈਂਸ ਹੈ ਜਿਹੜੀ ਆਸਟ੍ਰੇਲੀਆ ਨੂੰ ਦੇਣੀ ਚਾਹੀਦੀ ਹੈ?
ਆਸਟ੍ਰੇਲੀਆ ਤਾਂ ਨਾ ਆਲਵੇਜ਼ ਥੋੜ੍ਹਾ ਸਟ੍ਰਿਕਟ ਹੀ ਰਿਹਾ ਹੈਗਾ, ਇੰਟਰਨੈਸ਼ਨਲ ਸਟੂਡੈਂਟਸ ਨੂੰ ਲੈ ਕੇ ਉਹਦੀ ਆਪਣੀ ਇੱਕ ਪਾਲਿਸੀ ਹੁੰਦੀ ਹੈ। ਉਹ ਮਤਲਬ ਕਿ ਉਹ ਆਲਵੇਜ਼ ਹੀ ਇੱਕ ਕਰੀਮ ਬੱਚਿਆਂ ਨੂੰ ਲੈਂਦਾ ਹੈ ਨਾ, ਜਿੱਦਾਂ non medical, medical, commerce stream ਦੇ ਸਟੂਡੈਂਟਸ ਨੇ, ਉਹ ਆਸਟ੍ਰੇਲੀਆ ਦੇ ਵਿੱਚ ਜਾਂਦੇ ਨੇ। ਬਟ ਅਗਰ ਇਹ ਪ੍ਰੋਫਾਈਲ ਦਾ ਬੱਚਾ ਆਸਟ੍ਰੇਲੀਆ ਦੇ ਵਿੱਚ ਜਾ ਰਿਹਾ ਤਾਂ ਪਚਾਨਵੇਂ ਪਰਸੈਂਟ ਬੱਚੇ ਦਾ ਵੀਜ਼ਾ ਮਿਲਦਾ ਹੀ ਮਿਲਦਾ ਹੈ ਨਾ। ਜੇ ਤੁਹਾਡੀ ਪ੍ਰੋਫਾਈਲ ਸਟਰੋਂਗ ਹੈ, ਚਾਹੇ ਤੁਸੀਂ ਕੈਨੇਡਾ, ਚਾਹੇ ਤੁਸੀਂ ਆਸਟ੍ਰੇਲੀਆ, ਕਿਸੇ ਵੀ ਕੰਟਰੀ ਦੇ ਵਿੱਚ ਅਪਲਾਈ ਕਰੋਗੇ, ਤੁਹਾਨੂੰ ਵੀਜ਼ਾ ਮਿਲੇਗਾ ਹੀ ਮਿਲੇਗਾ।
ਮਤਲਬ ਜਿਹੜੇ ਬੱਚੇ ਥੋੜ੍ਹੇ ਜਿਹੇ ਪੜ੍ਹਨ ਲਿਖਣ ਦੇ ਵਿੱਚ ਹੁਸ਼ਿਆਰ ਨੇ ਜਾਂ ਫਿਰ ਜਿਨ੍ਹਾਂ ਕੋਲੇ ਸਾਇੰਸ ਜਾਂ ਕਮਰਸ ਫੀਲਡ ਹੈਗੀ ਹੈ, ਸਟਰੀਮ ਹੈਗੀ ਹੈ, ਤਾਂ ਉਹਨਾਂ ਨੂੰ ਆਸਟ੍ਰੇਲੀਆ ਦਾ ਸੋਚ ਲੈਣਾ ਚਾਹੀਦਾ।
ਅੱਛੇ, ਹਾਂ ਬਿਲਕੁਲ।
ਮੈਨੂੰ ਲੱਗਦਾ ਕਿ ਜਿਹੜੇ ਬੱਚੇ ਆਰਟਸ ਵਾਲਿਆਂ ਦਾ ਈਜ਼ੀਲੀ ਲੱਗ ਜਾਂਦਾ।
ਨਹੀਂ, ਆਰਟਸ ਵਾਲਿਆਂ ਦੀ ਆਸਟ੍ਰੇਲੀਆ ਦੇ ਵਿੱਚ ਕੋਈ ਜਗ੍ਹਾ ਨਹੀਂ ਹੈਗੀ, ਕਿਉਂਕਿ ਉਹ ਤਾਂ ਸਾਫ਼ ਹੀ ਕਹਿੰਦਾ ਕਿ ਇਸ ਬੱਚੇ ਦੇ ਕੋਲ ਬੈਸਟ ਕੋਰਸ ਸਬਜੈਕਟ ਹੋਣੇ ਚਾਹੀਦੇ ਨੇ, ਜਿੱਦਾਂ ਜਿੱਦਾਂ ਕਿ ਬਾਇਓ, ਫਿਜ਼ਿਕਸ, ਕੈਮਿਸਟਰੀ, ਮੈਥ ਜਾਂ ਇਕਨੋਮਿਕਸ ਹੈ ਨਾ, ਅਤੇ ਇਹ ਵਾਲੇ ਜਿਹੜੇ ਹੈਗੇ ਸਬਜੈਕਟ ਜੇ ਬੱਚੇ ਕੋਲ ਹੈਗੇ ਨੇ, ਉਹ ਬੱਚਾ ਆਪਣਾ ਆਸਟ੍ਰੇਲੀਆ ਦੇ ਵਿੱਚ ਅਪਲਾਈ ਕਰ ਸਕਦਾ ਹੈਗਾ, ਠੀਕ ਹੈ। ਔਰ ਆਸਟ੍ਰੇਲੀਆ ਦੇ ਵਿੱਚ ਵਰਕ ਨੂੰ ਲੈ ਕੇ ਵੀ ਕੋਈ ਪ੍ਰੋਬਲਮ ਨਹੀਂ ਹੈਗੀ, ਠੀਕ ਹੈ। ਬਟ ਉਹੀ ਗੱਲ ਆ ਜਾਂਦੀ ਹੈ ਕਿ ਬਸ ਬੱਚਾ ਜਿਹੜੀ ਆਪਣੀ ਸਿਟੀ ਚੂਜ਼ ਕਰ ਰਿਹਾ ਜਾਂ ਜਿਹੜੀ ਪ੍ਰੋਵਿੰਸ ਚੂਜ਼ ਕਰ ਰਿਹਾ, ਉਹ ਬਹੁਤ ਧਿਆਨ ਨਾਲ ਚੂਜ਼ ਕਰੇ, ਕਿਉਂਕਿ ਉਹਦੇ 'ਤੇ ਹੀ ਉਹਦਾ ਫਿਊਚਰ ਡਿਪੈਂਡ ਕਰਦਾ। ਕਿਉਂਕਿ ਪੀ ਆਰ ਜਿਹੜੀ ਇਸ ਟਾਈਮ 'ਤੇ ਚਾਹੇ ਕੈਨੇਡਾ ਜਾਂ ਆਸਟ੍ਰੇਲੀਆ, ਉਹ ਰੀਜਨਲ ਏਰੀਆ ਨੂੰ ਪ੍ਰਮੋਟ ਕਰ ਰਹੇ ਨੇ, ਪਰ ਬੱਚਾ ਆਪਣਾ ਰੀਜਨਲ ਏਰੀਆ 'ਚ ਜਾ ਕੇ ਖੁਸ਼ ਨਹੀਂ ਹੈਗਾ। ਬੱਚਾ ਚਾਹੁੰਦਾ ਕਿ ਮੈਂ ਤਾਂ ਟਰਾਈ ਸਿਟੀ ਦੇ ਵਿੱਚ ਹੀ ਜਾਣਾ ਹੈਗਾ, ਮੈਂ ਤਾਂ ਆਪਣੇ ਰਿਲੇਟਿਵ ਕੋਲ ਹੀ ਜਾਣਾ। ਜੇ ਬੱਚੇ ਨੇ ਬਾਹਰ, ਕਿਸੇ ਵੀ ਬੱਚੇ ਨੇ ਜਾਣਾ, ਤਾਂ ਜੇ ਉਹ ਆਪਣਾ ਉਸ ਪੁਆਇੰਟ ਆਫ View ਨਾਲ ਦੇਖੂਗਾ ਕਿ ਮੈਂ ਆਪਣਾ ਫਿਊਚਰ ਬਣਾਉਣਾ ਹੈਗਾ, ਤਾਂ ਜੇ ਉਹ ਆਪਣੇ ਕੋਰਸ ਪ੍ਰੋਪਰ ਲੈ ਕੇ ਜਾਊਗਾ ਜਾਂ ਆਪਣੀ ਲੋਕੇਸ਼ਨ ਪ੍ਰੋਪਰ ਚੂਜ਼ ਕਰੂਗਾ, ਤਾਂ ਉਹ ਫੇਲ ਨਹੀਂ ਹੋ ਸਕਦਾ ਕਦੇ ਵੀ। ਬੱਚਾ ਉੱਥੇ ਇਹ ਨਹੀਂ ਕਹੂਗਾ ਕਿ ਮੈਨੂੰ ਕੰਮ ਨਹੀਂ ਮਿਲਿਆ।
ਅੱਛਾ, ਇਸ ਤੋਂ ਇਲਾਵਾ ਜੇ ਮੈਂ ਗੱਲ ਕਰਾਂ ਬੱਚਿਆਂ ਦੀ, ਜੇ ਤੁਹਾਡੇ ਕੋਲੇ ਉਹ ਆਉਂਦੇ ਨੇ ਤਾਂ ਕਿੰਨਾ ਕੁ ਉਹਨਾਂ ਦਾ ਜਿਹੜਾ ਖਰਚਾ, ਕੈਨੇਡਾ ਕੋਈ ਬੱਚਾ ਜਾਣਾ ਚਾਹੁੰਦਾ ਤਾਂ ਅੱਜ ਕਿੰਨੇ ਕੁ ਪੈਸਿਆਂ ਦੇ, ਕਿੰਨੇ ਕੁ ਫੰਡਸ ਦੀ ਉਹਨੂੰ ਜ਼ਰੂਰਤ ਹੈ, ਗੈਪ ਦੀ ਕਿੰਨੀ ਕੁ ਜ਼ਰੂ ਕਿੰਨਾ ਕੁ ਚੱਲ ਪੈਂਦਾ ਜਾਂ ਫਿਰ ਪੈਸੇ ਕਿੰਨੇ ਕੁ ਰਿਕੁਆਇਰ ਰਹਿੰਦੇ ਨੇ?
ਸੋ ਆਪਾਂ ਕੈਨੇਡਾ ਦੀ ਗੱਲ ਕਰਦੇ ਹਾਂ। ਕੈਨੇਡਾ ਦੇ ਜਿਹੜੇ ਪਬਲਿਕ ਕਾਲਜ ਨੇ, ਉਹਦੀ ਜਿਹੜੀ ਮੇਨ ਟਿਊਸ਼ਨ ਫੀਸ ਹੈ, ਉਹ ਸਤਾਰਾਂ ਤੋਂ ਅਠਾਰਾਂ ਹਜ਼ਾਰ ਡਾਲਰ ਦੇ ਵਿੱਚ ਡਿਪੈਂਡ ਕਰਦੀ ਹੈ, ਜਿਹੜਾ ਆਪਣਾ ਇੰਡੀਆ ਦਾ ਦਸ ਤੋਂ ਗਿਆਰਾਂ ਕੁ ਲੱਖ ਰੁਪਇਆ ਹੋ ਗਿਆ, ਅਤੇ ਉਹੀ ਵੀਹ ਹਜ਼ਾਰ ਛੇ ਸੌ ਪੈਂਤੀ ਡਾਲਰ ਉਹਦਾ ਹੋ ਗਿਆ ਜੀ ਆਈ ਸੀ, ਠੀਕ ਹੈ। ਬਾਰਾਂ ਤੋਂ ਤੇਰਾਂ ਲੱਖ ਉਹਦਾ ਜੀ ਆਈ ਸੀ ਹੋ ਗਿਆ। ਟੋਟਲ ਜਿਹੜਾ ਕੈਨੇਡਾ ਦੇ ਵਿੱਚ ਬੱਚਾ ਜਾ ਰਿਹਾ, ਉਹਨੂੰ ਇਸ ਟਾਈਮ 'ਤੇ ਤੇਈ ਤੋਂ ਚੌਵੀ ਲੱਖ ਚਾਹੀਦਾ ਹੈਗਾ, ਠੀਕ ਹੈ। ਔਰ ਆਸਟ੍ਰੇਲੀਆ ਦੇ ਵਿੱਚ ਉਹੀ ਪੰਦਰਾਂ ਤੋਂ ਸੋਲਾਂ ਲੱਖ ਬੱਚੇ ਦੀ ਫੀਸ ਹੋ ਗਈ, ਇਨ ਇੰਸ਼ੋਰੈਂਸ ਹੋ ਗਿਆ, ਤਾਂ ਇਹ ਅਮਾਊਂਟ ਹੈਗੀ।
ਅੱਛਾ, ਜਿੰਨੇ ਵੀ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਹੁਣ ਤੱਕ ਤੁਸੀਂ ਬੱਚਿਆਂ ਨੂੰ ਬਾਹਰ ਭੇਜਿਆ, ਕੀ ਤੁਹਾਡੇ ਕੋਲ ਉਹਨਾਂ ਦਾ ਕੋਈ ਡਾਟਾ ਬੇਸ ਹੁੰਦਾ, ਉਹ ਤੁਹਾਡੇ ਨਾਲ ਲਿੰਕ ਰਹਿੰਦੇ ਨੇ, ਤੁਸੀਂ ਉਹਨਾਂ ਤੋਂ ਇਹ ਪਤਾ ਹੁੰਦਾ ਤੁਹਾਨੂੰ ਕਿ ਹੁਣ ਬੱਚੇ ਦੀ ਪੀ ਆਰ ਹੋ ਗਈ ਜਾਂ ਫਿਰ ਬੱਚਾ ਕੀ ਕਰ ਰਿਹਾ ਉੱਥੇ?
ਬਿਲਕੁਲ, ਸਾਡੇ ਬੱਚੇ ਸਾਡੇ ਟੱਚ 'ਚ ਰਹਿੰਦੇ ਨੇ, ਤਾਂ ਇਸੇ ਕਰਕੇ ਮੈਂ ਕਹਿ ਰਹੀ ਹਾਂ ਕਿ ਹਰ ਨਾ ਬੱਚੇ, ਇਸੇ ਕਰਕੇ ਇਸੇ ਡਾਟਾ ਤੋਂ ਹੀ ਮੈਂ ਐਨਾਲਿਸਿਸ ਕੀਤਾ ਸੀਗਾ ਕਿ ਕਿੰਨੇ ਪਰਸੈਂਟ ਬੱਚਿਆਂ ਨੂੰ ਕੰਮ ਮਿਲ ਰਿਹਾ, ਕਿੰਨਿਆਂ ਨੂੰ ਨਹੀਂ ਮਿਲ ਰਿਹਾ, ਵੀ ਉਹ ਅਫਵਾਹਾਂ ਹੀ ਆ ਜ਼ਿਆਦਾ ਜਾਂ ਨਹੀਂ ਹੈਗੀਆਂ, ਹੈ ਨਾ। ਕਿਉਂਕਿ ਮੋਸਟਲੀ ਜਿਹੜੇ ਸਟੂਡੈਂਟ ਨੇ ਨਾ, ਜਿਹੜੇ ਵਧੀਆ ਗਏ ਨੇ, ਉਹ ਬਹੁਤ ਅੱਛੀ ਜੋਬ 'ਤੇ ਨੇ ਇਸ ਟਾਈਮ 'ਤੇ ਔਰ ਵਧੀਆ ਅਰਨ ਕਰ ਰਹੇ ਨੇ। ਮਤਲਬ ਇਹ ਨਹੀਂ ਹੈਗਾ ਵੀਹ ਵੀਹ ਪੱਚੀ ਪੱਚੀ ਡਾਲਰ, ਅਠਾਈ ਅਠਾਈ ਡਾਲਰ ਵੀ ਲੈ ਰਹੇ ਨੇ।
ਹੂੰ ਅੱਛਾ, ਇਸ ਤੋਂ ਇਲਾਵਾ ਕੋਈ ਹੋਰ ਜਿਹੜਾ ਸਵਾਲ ਤੁਸੀਂ ਮੇਰਾ ਰਹਿ ਗਿਆ ਹੋਵੇ, ਤੁਸੀਂ ਬੱਚਿਆਂ ਤੱਕ ਆਪਣਾ ਕੋਈ ਮੈਸੇਜ, ਕੋਈ ਸੰਦੇਸ਼, ਕੋਈ ਗੱਲ ਪਹੁੰਚਾਉਣੀ ਚਾਹੁੰਦੇ ਹੋ?
ਮੈਸੇਜ ਇਹੀ ਹੈ ਮੇਰਾ ਕਿ ਜਿਹੜੇ ਸਟੂਡੈਂਟਸ ਆਪਣਾ ਅਬਰੋਡ ਪਲਾਨ ਕਰ ਰਹੇ ਨੇ, ਚਾਹੇ ਉਹ ਕੈਨੇਡਾ, ਚਾਹੇ ਆਸਟ੍ਰੇਲੀਆ, ਉਹ ਯੂਕੇ ਕਰ ਰਹੇ ਨੇ, ਸਭ ਤੋਂ ਪਹਿਲਾਂ ਤਾਂ ਉਹ ਆਪਣੇ ਇੱਦਾਂ ਨਾ ਚੂਜ਼ ਕਰਨ ਕਿ ਮੈਂ ਆਪਣੇ ਫਰੈਂਡ ਜਾਂ ਇੱਕ ਰਿਲੇਟਿਵ ਦੇ ਕੋਲ ਹੀ ਜਾਣਾ, ਠੀਕ ਹੈ। ਉਹ ਆਪਣਾ ਪ੍ਰੋਪਰ ਕੋਰਸ ਦੇਖਣ, ਠੀਕ ਹੈ, ਕਿਸ ਕੋਰਸ ਦੀ ਡਿਮਾਂਡ ਹੈ, ਚਾਹੇ ਉਹ ਕੈਨੇਡਾ ਚਾਹੇ ਉਹ ਆਸਟ੍ਰੇਲੀਆ, ਅਤੇ ਕਿਹੜੀ ਪ੍ਰੋਵਿੰਸ ਦੇ ਵਿੱਚ ਸਾਨੂੰ ਜਾਣਾ ਚਾਹੀਦਾ, ਚਾਹੇ ਉਹ ਜਾਂ ਕਿਹੜੀ ਕੈ ਆਸਟ੍ਰੇਲੀਆ ਦੀ ਕਿਹੜੀ ਸਿਟੀ ਦੇ ਵਿੱਚ ਜਾਣਾ ਚਾਹੀਦਾ। ਜੇ ਬੱਚਾ ਪ੍ਰੋਪਰ ਪਲਾਨ ਕਰਕੇ ਜਾਂਦਾ ਤਾਂ ਉਹ ਬੱਚਾ ਡੈਫੀਨੇਟਲੀ ਨਾ ਲੱਗੇ।
ਭੇਡ ਚਾਲ ਦੇ ਮਗਰ ਨਾ ਲੱਗਣ ਕਿ ਬ- ਜੇ ਕੋਈ ਫਲਾਣਾ ਮੇਰਾ ਉੱਥੇ ਗਿਆ ਤਾਂ ਮੈਂ ਉੱਥੇ ਹੀ ਜਾਵਾਂ।
ਹਾਂ ਬਿਲਕੁਲ,
ਉਹ ਬਿਲਕੁਲ ਜਿਹੜੀ ਚੀਜ਼ ਉਸ ਦੇ ਲਈ ਬੈਸਟ ਹੈ, ਮੈਨੂੰ ਲੱਗਦਾ ਕਿ ਉਹ ਚੂਜ਼ ਕਰਨੀ ਚਾਹੀਦੀ ਹੈ।
ਉਹ ਚੂਜ਼ ਕਰੇ। ਹਾਂ,
ਸੋ ਇੱਕ ਅ, ਬੜਾ ਅਹਿਮ ਸਵਾਲ ਮੈਂ ਆਖੀਰ ਦੇ ਵਿੱਚ ਪੁੱਛੂੰਗਾ ਕਿ ਅ, ਠੱਗੀਆਂ ਦੇ ਜਾਲ ਤੋਂ ਕਿਵੇਂ ਬੱਚੇ ਬਚ ਸਕਦੇ ਨੇ, ਕਿਉਂਕਿ ਇਸ ਇੰਡਸਟਰੀ ਦੇ ਹਾਂ।
ਠੱਗੀਆਂ ਨਾ ਟੋਟਲੀ ਡਿਪੈਂਡ ਕਰਦਾ ਬੱਚੇ 'ਤੇ। ਮੈਂ ਤੁਹਾਨੂੰ ਸਿੱਧੀ ਗੱਲ ਦੱਸਦੀ ਹਾਂ, ਕਿਉਂਕਿ ਉਹਦੇ ਵਿੱਚ ਪਤਾ ਕੀ ਹੈ, ਬੱਚਾ ਕਹਿੰਦਾ ਮੈਂ ਤਾਂ ਜੀ ਕੈਨੇਡਾ ਜਾਣਾ, ਮੈਂ ਤਾਂ ਆਸਟ੍ਰੇਲੀਆ ਜਾਣਾ, ਉਹ ਬਾਕੀ ਸਾਰੀਆਂ ਚੀਜ਼ਾਂ ਪੁੱਛਦਾ ਹੀ ਨਹੀਂ ਕੁਛ।
ਅੱਛਾ। ਹੂੰ
ਉਹ ਕਹਿੰਦਾ ਕਿ ਮੈਨੂੰ ਤਾਂ ਜੀ ਬਸ ਮੈਨੂੰ ਤਾਂ ਜਹਾਜ਼ ਚੜ੍ਹਾ ਦਿਓ, ਮੈਨੂੰ ਹੋਰ ਕੁਝ ਨਹੀਂ ਲੈਣਾ ਦੇਣਾ, ਠੀਕ ਹੈ।
ਬਿਲਕੁਲ।
ਤਾਂ ਫਿਰ ਜਦੋਂ ਉਹਦੀ ਗੱਲ ਆ ਜਾਂਦੀ ਹੈ ਤਾਂ ਅਸ ਜਦੋਂ ਮੇਰੇ ਕੋਲ ਬੱਚਾ ਆਊਗਾ, ਮੈਂ ਉਹਨੂੰ ਪੁੱਛੂੰਗੀ ਬੇਟਾ Ielts ਕੀਤਾ ਜਾਂ ਪੀਟੀਈ ਕੀਤਾ? ਕਹੂਗਾ ਨਹੀਂ ਜੀ, ਮੈਂ ਤਾਂ ਜੀ ਮੈਨੂੰ ਤਾਂ ਜਹਾਜ਼ ਚੜ੍ਹਾ ਦਿਓ। ਫਿਰ ਉਹ 'ਤੇ ਕਿਤੇ ਨਾ ਕਿਤੇ ਜੇ ਉਹਨੂੰ ਆਪਾਂ ਮਨਾ ਵੀ ਕਰਦੇ ਹਾਂ ਨਾ, ਤਾਂ ਵੀ ਉਹ ਕਹੂਗਾ ਨਹੀਂ ਜੀ ਮੈਨੂੰ ਤਾਂ ਹੀ ਜਦੋਂ ਫਲਾਨਾ ਭੇਜ ਰਿਹਾ, ਧਮਕਾਨਾ ਭੇਜ ਰਿਹਾ, ਔਂਕਾ ਭੇਜ ਰਿਹਾ।
ਕਈ ਵਾਰ ਬੱਚੇ ਵੀ ਦੇਖੇ
ਤਾਂ ਉੱਥੇ ਫਿਰ ਕਿਤੇ ਨਾ ਕਿਤੇ ਪ੍ਰੋਬਲਮ ਆਉਂਦੀ ਹੈ, ਕਿਉਂਕਿ ਆਪਾਂ ਫਿਰ ਉਹ ਕਿਤੇ ਨਾ ਕਿਤੇ ਹਰ ਕੋਈ ਬੰਦਾ ਮਨਾ ਤਾਂ ਨਹੀਂ ਕਰ ਸਕਦਾ, ਠੀਕ ਹੈ, ਕਿ ਉਹ ਫਿਰ ਡਾਕੂਮੈਂਟਸ ਲੈ ਲੈਂਦਾ, ਉਹ ਇੱਦਾਂ ਦੇ ਫੇਕ ਡਾਕੂਮੈਂਟਸ ਲਾ ਕੇ, ਠੀਕ ਹੈ, ਉਹ ਬੱਚਿਆਂ ਨੂੰ ਪਹੁੰਚਾ ਦਿੰਦੇ ਨੇ, ਫਿਰ ਉੱਥੇ ਪ੍ਰੋਬਲਮ ਆਉਂਦੀ ਹੈ, ਠੀਕ ਹੈ।
ਹੂੰ ਤੁਹਾਡੇ ਕੋਲ ਵੀ ਬੱਚੇ ਆ ਕੇ ਕਹਿੰਦੇ ਨੇ ਕਿ ਆਹ ਮੇਰਾ ਜਾਲੀ ਡਾਕੂਮੈਂਟ ਲਾ ਦਿਓ, ਪਰ ਬਸ ਮੈਨੂੰ ਭੇਜ ਦਿਓ?
ਬਿਲਕੁਲ ਆਉਂਦੇ ਨੇ, ਪਰ ਆਪ ਮੈਂ ਆਲਰੇਡੀ ਮੈਂ ਕਿਹਾ ਸੀਗਾ ਕਿ ਮੇਰਾ ਫਸਟ ਡੇ ਤੋਂ ਹੀ ਵਿਜ਼ਨ ਇਹੀ ਸੀਗਾ ਕਿ ਮੈਂ ਜੈਨੂਅਨ ਕੰਮ ਕਰਨਾ, ਕੋਈ ਵੀ ਇੱਦਾਂ ਦੇ, ਔਰ ਮੈਂ ਆਲਵੇਜ਼ ਇਹੀ ਸੁਜੈਸਟ ਕਰਦੀ ਹਾਂ ਸਟੂਡੈਂਟਸ ਨੂੰ ਕਿ ਇੱਦਾਂ ਦੇ ਫੇਕ ਡਾਕੂਮੈਂਟਸ ਲਾ ਕੇ ਜਾਂ ਫੇਕ Ielts ਪੀਟੀਈ ਜਾਂ ਕੁਛ ਵੀ ਲਾ ਕੇ ਤੁਸੀਂ ਨਾ ਅਪਲਾਈ ਕਰੋ, ਕਿਉਂਕਿ ਉਹਦਾ ਕੋਈ ਫਿਊਚਰ ਬਰਾਈਟ ਨਹੀਂ ਹੈਗਾ। ਅੱਜ ਨਹੀਂ ਤੁਹਾਨੂੰ ਪ੍ਰੋਬਲਮ ਆ ਰਹੀ, ਅੱਜ ਤੁਹਾਨੂੰ ਵੀਜ਼ਾ ਮਿਲ ਗਿਆ ਤਾਂ ਤੁਹਾਨੂੰ ਏਅਰਪੋਰਟ 'ਤੇ ਪ੍ਰੋਬਲਮ ਆ ਸਕਦੀ ਹੈ। ਜੇ ਤੁਹਾਨੂੰ ਏਅਰਪੋਰਟ 'ਤੇ ਨਹੀਂ ਆ ਰਹੀ ਤਾਂ ਤੁਹਾਨੂੰ ਆਪਣੇ ਪੋਸਟ ਗ੍ਰੈਜੂਏਟ ਵਰਕ ਪਰਮਿਟ 'ਚ ਆ ਸਕਦੀ ਹੈ, ਪੋਸਟ ਗ੍ਰੈਜੂਏਟ ਵਰਕ ਪਰਮਿਟ 'ਤੇ ਨਹੀਂ ਆ ਰਹੀ ਤਾਂ ਤੁਹਾਨੂੰ ਪੀਆਰ ਤੱਕ ਆ ਸਕਦੀ ਹੈ, ਪ੍ਰੋਬਲਮ ਆ ਸਕਦੀ ਹੈ, ਹੈ ਨਾ।
ਦੇਖਿਆ ਸੀ ਇਹ ਉਦੋਂ ਬਾਅਦ ਚ ਵੀ ਅ, ਜ- ਕਿ- ਕਈ ਡਿਪੋਰਟ ਕੀਤੇ ਗਏ ਨੇ।
ਹਾਂ, ਕਾਫੀ ਡਿਪੋਰਟ ਕੀਤੇ ਨੇ, ਏਅਰਪੋਰਟ 'ਤੇ ਵੀ ਬੱਚਾ ਨੂੰ ਡਿਪੋਰਟ ਕੀਤਾ ਜਾਂਦਾ ਹੈ ਨਾ। ਸੋ ਅਗਰ ਤੁ ਤੁਹਾਡੀ ਰਿਕੁਆਇਰਮੈਂਟ ਕੰਪਲੀਟ ਹੋ ਰਹੀ ਹੈ, ਤੁਸੀਂ ਐਲੀਜੀਬਲ ਹੋ, ਫਿਰ ਤੁਸੀਂ ਫੇਰ ਹੀ ਅਪਲਾਈ ਕਰੋ।
ਬਿਲਕੁਲ। ਅ, ਸੋ ਬਹੁਤ ਬਹੁਤ ਧੰਨਵਾਦ ਤੁਹਾਡਾ ਸਮਾਂ ਦੇਣ ਦੇ ਲਈ। ਅ, ਸੋ ਅਸੀਂ ਵੀ ਬੱਚਿਆਂ ਨੂੰ ਇਹ ਅਪੀਲ ਕਰਾਂਗੇ ਕਿ ਜਦੋਂ ਤੁਸੀਂ ਕਿਸੇ ਇਮੀਗ੍ਰੇਸ਼ਨ ਦੇ ਵਿੱਚ ਜਾਂਦੇ ਹੋ ਆਪਣੇ ਵੀਜ਼ੇ ਦੀ ਫਾਈਲ ਲਗਾਉਣ ਦੇ ਲਈ, ਤਾਂ ਪਹਿਲਾਂ ਕੋਸ਼ਿਸ਼ ਕਰਿਆ ਕਰੋ ਕਿ ਤੁਸੀਂ ਵੀ ਆਪਣਾ ਜਿਹੜਾ ਅ, ਪੂਰੀ ਤਿਆਰੀ ਕਰਕੇ ਜਾਇਆ ਕਰੋ, ਦੇਖ ਕੇ ਜਾਇਆ ਕਰੋ ਕਿ ਕੀ ਅ, ਤੁਹਾਡੇ ਲਈ ਸਹੀ ਹੈ ਜਾਂ ਕੀ ਤੁਹਾਡੇ ਲਈ ਗਲਤ ਹੈ। ਸੋ ਅਖੀਰ ਦੇ ਵਿੱਚ ਇਹੀ ਕਹੂੰਗਾ ਕਿ ਜੇ ਤੁਹਾਡੇ ਕੋਈ ਸਵਾਲ ਰਹਿ ਗਏ ਹੋਣਗੇ ਤਾਂ ਨੀਚੇ ਦਿੱਤੇ ਕਮੈਂਟ ਬਾਕਸ ਦੇ ਵਿੱਚ ਕਮੈਂਟ ਕਰਕੇ ਤੁਸੀਂ ਆਪਣੇ ਸਵਾਲ ਭੇਜ ਸਕਦੇ ਹੋ। ਮੈਮ ਜਾਂ ਅਸੀਂ ਅ, ਤੁਹਾਡੇ ਉਹਨਾਂ ਜਵਾਬਾਂ ਦੇ ਜਿਹੜੇ ਸਵਾਲਾਂ ਦੇ ਜਵਾਬ ਨੇ, ਉਹ ਤੁਹਾਡੇ ਤੱਕ ਜ਼ਰੂਰ ਪਹੁੰਚਾਵਾਂਗੇ।